ਅੱਜ ਆਪਾਂ ਜਾਣਾਂਗੇ ਜੀ phd ਬਾਰੇ, phd ਕੀ ਹੈ, ਐਡਮਿਸ਼ਨ ਲੈਣ ਦਾ ਕੀ ਪ੍ਰੋਸੈਸ ਹੈ, ਕਿੰਨੇ ਸਮੇਂ ਦੇ ਵਿੱਚ ਤੁਹਾਡੀ phd complete ਹੋ ਸਕਦੀ ਆ ਜਾਂ ਮੈਕਸੀਮਮ ਤੁਹਾਨੂੰ ਕਿੰਨਾ ਸਮਾਂ ਦਿੱਤਾ ਜਾਂਦਾ ਇਸ ਨੂੰ ਕੰਪਲੀਟ ਕਰਨ ਦੇ ਲਈ, ਤੁਹਾਨੂੰ phd ਕਰਨ ਦਾ ਫਾਇਦਾ ਹੈ ਜਾਂ ਨਹੀਂ ਹੈ, net ਤੋਂ ਬਿਨਾਂ ਤੁਸੀਂ phd ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲਣਗੇ। ਜਿਹੜੇ ਉਮੀਦਵਾਰ ਜਾਂ ਜਿਹੜੇ ਵਿਦਿਆਰਥੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹਨ, ਉਹਨਾਂ ਨੂੰ ਤਾਂ ਇਸ ਬਾਰੇ ਪਤਾ ਹੁੰਦਾ ਹੈ। ਜਿਹੜੇ ਆਪਣੇ ਪ੍ਰਾਈਵੇਟ ਕੁਝ ਵਿਦਿਆਰਥੀ ਕਰਦੇ ਹਨ ਜਾਂ ਕਾਲਜਾਂ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਇਸ ਬਾਰੇ ਥੋੜ੍ਹੀ ਜਿਹੀ ਨੌਲੇਜ ਪੱਖੋਂ ਮੈਨੂੰ ਲੱਗਦਾ ਕਿ ਸ਼ਾਇਦ ਉਹ ਇਸ ਬਾਰੇ ਨੌਲੇਜ ਘੱਟ ਰੱਖਦੇ ਨੇ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੀਆਂ ਇਹ ਸਾਰੇ ਜਿਹੜੇ ਸਵਾਲ ਨੇ, ਤੁਹਾਡੇ ਪ੍ਰਸ਼ਨ ਨੇ phd ਦੇ ਰਿਗਾਰਡਿੰਗ, ਉਹ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਸਾਰਿਆਂ ਦਾ ਜਵਾਬ ਦੇਣ ਦਾ ਯਤਨ ਕਰਾਂ। ਸੋ ਪਹਿਲੀ ਗੱਲ ਹੁੰਦੀ ਹੈ ਜੀ ਦਾਖਲਾ। phd ਵਿੱਚ ਦਾਖਲਾ ਲੈਣਾ ਜੀ ਤੁਸੀਂ, ਦੋ ਚੀਜ਼ਾਂ ਹੁੰਦੀਆਂ ਨੇ ਜੀ, ਇੱਕ ਹੁੰਦੀ ਹੈ ਰਜਿਸਟ੍ਰੇਸ਼ਨ, ਇੱਕ ਹੁੰਦਾ ਹੈ ਦਾਖਲਾ। ਇਹ ਦੋਨਾਂ ਦੇ ਵਿੱਚ ਕੀ ਅੰਤਰ ਆ, ਉਹ ਤੁਹਾਨੂੰ ਸਮਝ ਆਵੇਗਾ। ਐਡਮਿਸ਼ਨ ਮਿਲਣੀ ਕਦੋਂ ਆ ਤੁਹਾਨੂੰ? ਇਹ ਮਈ ਜੂਨ ਤੋਂ ਪ੍ਰੋਸੈਸ ਸ਼ੁਰੂ ਹੋ ਜਾਂਦਾ ਜੀ ਇਹ ਸਾਰਾ, ਮਈ ਤੇ ਜੂਨ, ਮਈ ਜੂਨ ਵੀ ਰਹਿਣ ਦਿਓ, ਤੁਸੀਂ ਜੁਲਾਈ ਤੋਂ ਲਾ ਕੇ ਚੱਲੋ, ਹੈ ਨਾ, ਜੁਲਾਈ ਤੋਂ ਲੈ ਕੇ ਸਤੰਬਰ ਤੱਕ ਦਾ ਸਾਰਾ ਪ੍ਰੋਸੈਸ ਦੋ ਤਿੰਨ ਮਹੀਨੇ ਦਾ ਚੱਲਦਾ ਹੁੰਦਾ, ਜਿਹੜੀ ਤੁਹਾਨੂੰ ਇਹ ਐਡਮਿਸ਼ਨ ਮਿਲਣੀ ਹੁੰਦੀ ਹੈ ਸਾਰੀਆਂ ਯੂਨੀਵਰਸਿਟੀ ਦੇ ਵਿੱਚ। ਆਪਾਂ ਇਹ ਪੰਜਾਬ ਦੀ ਯੂਨੀਵਰਸਿਟੀ ਦੀ ਗੱਲ ਜ਼ਿਆਦਾ ਕਰਾਂਗੇ, ਜ਼ਿਆਦਾ ਕਿ ਆਪਾਂ ਗੱਲ ਹੀ ਪੰਜਾਬ ਦੀ ਯੂਨੀਵਰਸਿਟੀ ਦੀ ਕਰਾਂਗੇ। ਸੋ ਦੋ ਕ੍ਰਾਈਟੀਰੀਆ ਨੇ ਜੀ ਐਡਮਿਸ਼ਨ ਲੈਣ ਦੇ। ਇੱਕ ਤਾਂ ਹੈ ਜੀ ਕਿ ਤੁਹਾਡਾ net ਹੋਵੇ, ਚਾਹੇ ਹੋਵੇ JRF, ਜਿਹਦਾ JRF ਉਹਦਾ ਆਟੋਮੈਟਿਕਲੀ net ਪਾਸ ਹੁੰਦਾ ਹੀ ਹੈ। ਯੂਨੀਵਰਸਿਟੀ ਦੇ ਵਿੱਚ ਜਿੰਨੀਆਂ ਸੀਟਾਂ ਨੇ phd ਦੀਆਂ, ਉਹਨਾਂ ਦਾ ਸੱਠ ਪਰਸੈਂਟ ਜਿਹੜਾ ਇਹ ਭਰਨਗੇ ਜੀ, ਉਹ ਭਰਨਗੇ ਇਹ net ਜਾਂ JRF ਦੇ ਨਾਲ। ਮੰਨ ਲਓ ਸੌ ਸੀਟਾਂ ਨੇ phd ਦੀਆਂ ਇੱਕ ਸਬਜੈਕਟ ਦੀਆਂ, ਤਾਂ ਸੱਠ ਸੀਟਾਂ ਚਲੇ ਗਈਆਂ ਜੀ ਆਪਣੀਆਂ net ਵਾਲੇ ਕੈਂਡੀਡੇਟ ਦੇ ਲਈ। ਉਹ ਅੱਗੇ ਉਹਨਾਂ ਦੀ ਮੈਰਿਟ ਬਣਾ ਲੈਣਗੇ। ਸੱਠ ਦੇ ਜਿਹੜੇ ਇਹ ਸੱਠ ਸੀਟਾਂ ਹੋਣਗੀਆਂ, ਇਹਨਾਂ ਦੇ ਵਿੱਚ ਸੱਤਰ ਪਰਸੈਂਟ ਨੰਬਰ net ਦੇ ਜੁੜਨਗੇ, ਤੀਹ ਪਰਸੈਂਟ ਉਹਨਾਂ ਦੇ ਇੰਟਰਵਿਊ ਦੇ ਜੁੜਨਗੇ। ਜਿਹੜੇ ਹੁਣ net ਤੋਂ ਬਿਨਾਂ ਬਚ ਗਏ ਵਿਦਿਆਰਥੀ ਐਡਮਿਸ਼ਨ ਲੈਣਾ ਚਾਹੁੰਦੇ ਨੇ, ਉਹਨਾਂ ਨੂੰ ਦੇਣਾ ਪੈਣਾ ਜੀ ਐਂਟਰੈਂਸ ਐਗਜ਼ਾਮ, ਪ੍ਰਵੇਸ਼ ਪ੍ਰੀਖਿਆ ਆਪਣੇ ਸਬਜੈਕਟ ਦੀ। ਜਿਹੜੀਆਂ ਚਾਲੀ ਪਰਸੈਂਟ ਸੀਟਾਂ ਬਚੀਆਂ ਨੇ, ਉਹ ਪ੍ਰਵੇਸ਼ ਪ੍ਰੀਖਿਆ ਦੁਆਰਾ ਜਾਂ ਐਂਟਰੈਂਸ ਐਗਜ਼ਾਮ ਦੇ ਦੁਆਰਾ ਉਹ ਭਰੀਆਂ ਜਾਣਗੀਆਂ। ਸੋ net ਤੋਂ ਬਿਨਾਂ ਉਮੀਦਵਾਰ ਵੀ ਚਾਲੀ ਪਰਸੈਂਟ ਸੀਟਾਂ ਦੇ ਉੱਪਰ ਆਪਣੀ phd ਕਰ ਸਕਦੇ ਨੇ। ਇਹ ਮੈਨੂੰ ਲੱਗਦਾ ਇੱਕ ਤੁਹਾਡੀ ਗੱਲ ਬਹੁਤ ਵੱਡਾ ਜਿਹੜੀ ਗੱਲ ਤੁਹਾਡੀ ਕਲੀਅਰ ਹੋ ਗਈ। ਫਿਰ ਹੁੰਦਾ ਹੈ ਜੀ ਐਡਮਿਸ਼ਨ ਲੈਣ ਦੇ ਲਈ ਇੱਕ ਸੁਪਰਵਾਈਜ਼ਰ ਦੀ ਲੋੜ ਹੁੰਦੀ ਹੈ, ਗਾਈਡ ਦੀ। ਦੋਨਾਂ ਨੂੰ, ਚਾਹੇ ਉਸ ਨੂੰ ਸੁਪਰਵਾਈਜ਼ਰ ਕਹਿ ਲਓ, ਚਾਹੇ ਕਹਿ ਲਓ ਗਾਈਡ, ਦੋਨੋਂ ਇੱਕੋ ਹੁੰਦੇ ਨੇ। ਸੁਪਰਵਾਈਜ਼ਰ ਜਾਂ ਗਾਈਡ ਦੀ ਜ਼ਰੂਰਤ ਹੁੰਦੀ ਹੈ। ਉਹ ਕੌਣ ਹੁੰਦਾ ਹੈ? ਉਹ ਹੁੰਦੇ ਨੇ ਜੀ ਯੂਨੀਵਰਸਿਟੀ ਦੇ ਪ੍ਰੋਫੈਸਰ। ਪ੍ਰੋਫੈਸਰ ਦੀਆਂ ਤਿੰਨ ਕੈਟਾਗਰੀਜ਼ ਹੁੰਦੀਆਂ ਨੇ, ਇੱਕ ਅਸਿਸਟੈਂਟ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ ਅਤੇ ਫੁੱਲ ਪ੍ਰੋਫੈਸਰ। ਅਸਿਸਟੈਂਟ ਪ੍ਰੋਫੈਸਰ ਨੂੰ ਜਿਹੜੀਆਂ ਅਸਿਸਟੈਂਟ ਪ੍ਰੋਫੈਸਰ ਹੁੰਦੇ ਨੇ, ਉਹ ਘੱਟ ਖੋਜਾਰਥੀਆਂ ਨੂੰ phd ਕਰਵਾ ਸਕਦੇ ਨੇ। ਐਸੋਸੀਏਟ ਪ੍ਰੋਫੈਸਰ ਉਸ ਤੋਂ ਥੋੜ੍ਹੇ ਜਿਹੇ ਵੱਧ ਕਰਵਾ ਸਕਦੇ ਨੇ। ਜਿਹੜੇ ਫੁੱਲ ਪ੍ਰੋਫੈਸਰ ਹੁੰਦੇ ਨੇ, ਉਹ ਉਸ ਤੋਂ ਵੀ ਵੱਧ ਕਰਵਾ ਸਕਦੇ ਨੇ। ਅੱਠ ਨੌ ਕੈਂਡੀਡੇਟ ਨੂੰ ਇੱਕ ਪੀ ਐਚ ਇੱਕ ਪ੍ਰੋਫੈਸਰ ਜਿਹੜਾ ਹੈ ਗਾਈਡ ਕਰ ਸਕਦਾ। ਸੋ ਤੁਸੀਂ ਇਹ ਦੋ ਸੁਪਰਵਾਈਜ਼ਰ ਲੈਣ ਦੇ ਕੀ ਪ੍ਰੋਸੀਜਰ ਹੈ ਜੀ? ਇਹਦੇ ਦੋ ਇਹਦੀ ਵੀ ਦੋ ਚੱਲਦੇ ਨੇ ਕ੍ਰਾਈਟੀਰੀਆ ਕਹਿ ਲਓ, ਜਾਂ ਤੁਸੀਂ ਇਹ ਕਹਿ ਲਓ ਕਿ ਦੋ ਢੰਗ ਨਾਲ ਤੁਸੀਂ ਸੁਪਰਵਾਈਜ਼ਰ ਚੁਣ ਸਕਦੇ ਹੋ। ਕਿਵੇਂ? ਕੁਝ ਯੂਨੀਵਰਸਿਟੀ ਤੇ ਇੱਦਾਂ ਇੱਦਾਂ ਦੀਆਂ ਹਨ ਜੀ ਜਿਹੜੀਆਂ ਕਿ ਆਪ ਪ੍ਰੋਵਾਈਡ ਕਰਵਾਉਂਦੀਆਂ ਨੇ ਕਿ ਇਹ ਸੁਪਰਵਾਈਜ਼ਰ ਕੋਲ ਸੀਟ ਖਾਲੀ ਹੈ, ਤੁਸੀਂ ਇਸ ਕੋਲ phd ਕਰ ਸਕਦੇ ਹੋ। ਕੁਝ ਯੂਨੀਵਰਸਿਟੀਆਂ ਨੇ, ਖਾਸ ਕਰਕੇ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਇੱਥੇ ਵਿਦਿਆਰਥੀ ਨੂੰ ਆਪ ਮਿਹਨਤ ਕਰਨੀ ਪੈਂਦੀ ਹੈ। ਆਪ ਤੁਹਾਨੂੰ ਸੁਪਰਵਾਈਜ਼ਰ ਕੋਲ, ਪ੍ਰੋਫੈਸਰਾਂ ਦੇ ਕੋਲ ਜਾਣਾ ਪਵੇਗਾ, ਆਪਣੇ ਸੰਬੰਧਿਤ ਵਿਸ਼ਿਆਂ ਦੇ ਨਾਲ ਉਹਨਾਂ ਪ੍ਰੋਫੈਸਰਾਂ ਕੋਲ ਦੇਖਣਾ ਪਵੇਗਾ ਕਿ ਸੀਟ ਖਾਲੀ ਹੈ ਜਾਂ ਨਹੀਂ ਹੈ। ਜੇਕਰ ਉਹਨਾਂ ਕੋਲ ਸੀਟ ਖਾਲੀ ਹੁੰਦੀ ਹੈ, ਫਿਰ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਨੀ ਪਵੇਗੀ ਕਿ ਸਰ, ਮੈਂ ਇੱਦਾਂ ਕਰਕੇ ਇੱਥੋਂ ਐਮ ਏ ਕੀਤੀ ਹੈ ਜਾਂ ਮੈਂ ਇਹ ਵਿਸ਼ੇ ਉੱਪਰ phd ਕਰਨਾ ਚਾਹੁੰਦਾ। ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਨ ਤੋਂ ਬਾਅਦ ਜੇਕਰ ਉਹ ਤੁਹਾਡੀ ਹਾਮੀ ਭਰਦੇ ਨੇ ਕਿ ਹਾਂਜੀ, ਮੈਂ ਤੁਹਾਨੂੰ phd ਕਰਵਾ ਦੇਵਾਂਗਾ, ਤਾਂ ਤੁਸੀਂ ਉਹਨਾਂ ਤੋਂ ਸਾਈਨ ਕਰਵਾ ਸਕਦੇ ਹੋ। ਸੋ ਸੁਪਰਵਾਈਜ਼ਰ ਲੱਭਣ ਦਾ ਇੱਕ ਕੰਮ ਬਹੁਤ ਮੁਸ਼ਕਲ ਹੋ ਜਾਂਦਾ ਜੇਕਰ ਤੁਹਾਨੂੰ ਯੂਨੀਵਰਸਿਟੀ ਦੇ ਵਿੱਚ ਕੋਈ ਨਹੀਂ ਜਾਣਦਾ। ਇਹ ਜਿਹੜੀ ਰੀਅਲ ਗਰਾਊਂਡ ਫੈਕਟ ਹੈ ਜਿਹੜਾ, ਉਹ ਇਹ ਹੈ। ਬਹੁਤ ਵਧੀਆ ਪ੍ਰੋਫੈਸਰ ਵੀ ਹੁੰਦੇ ਨੇ, ਮਤਲਬ ਸਾਰੇ ਵਧੀਆ ਪ੍ਰੋਫੈਸਰ ਨੇ, ਖੈਰ ਬਹੁਤ ਵਧੀਆ ਇੱਦਾਂ ਦੇ ਵੀ ਹੁੰਦੇ ਨੇ, ਤੁਹਾਨੂੰ ਫਸਟ ਇੰਪ੍ਰੈਸ਼ਨ ਵਿੱਚ ਕਹਿ ਦੇਣਗੇ ਠੀਕ ਹੈ ਜੀ, ਤੁਸੀਂ phd ਕਰਨਾ ਚਾਹੁੰਦੇ ਹੋ, ਮੇਰੇ ਤੋਂ ਸਾਈਨ ਕਰਵਾ ਲਓ। ਕੁਝ ਕੁ ਦੀਆਂ ਕੰਡੀਸ਼ਨ ਹੁੰਦੀਆਂ ਨੇ, ਕਿਉਂਕਿ ਕਈ ਵਾਰ ਉਹਨਾਂ ਦੇ ਆਪਣੇ ਤਜਰਬੇ ਹੁੰਦੇ ਨੇ, ਉਹਨਾਂ ਨੂੰ ਕਈ ਵਾਰ ਕੈਂਡੀਡੇਟ ਨੇ ਹੈਰਾਨ ਕੀਤਾ ਹੋ ਸਕਦਾ, ਮਤਲਬ ਉਹਨਾਂ ਦੇ ਚਲੋ ਆਪਣੇ ਐਕਸਪੀਰੀਅੰਸ ਨੇ। ਇਹ ਉਹਨਾਂ ਦੇ ਆਪਣੇ ਆਪ ਦੇ ਉੱਪਰ ਡਿਪੈਂਡ ਕਰਦਾ ਕਿ ਉਹ ਤੁਹਾਨੂੰ ਆਪਣਾ ਆਪਣੀ ਸੁਪਰਵਿਜ਼ਨ ਦੇਣਗੇ ਜਾਂ ਨਹੀਂ ਦੇਣਗੇ। ਇਹ ਇੱਕ ਵੱਡਾ ਟਾਸਕ ਮੈਂ ਮੰਨ ਕੇ ਚੱਲਦਾ ਕਿ phd ਦੀ admission ਲਈ ਹੋ ਜਾਂਦਾ। ਹੁਣ ਮੰਨ ਲਓ ਜੀ ਤੁਹਾਨੂੰ ਸੁਪਰਵਾਈਜ਼ਰ ਨੇ ਹਾਂ ਕਰ ਦਿੱਤੀ ਅਤੇ ਤੁਹਾਡੀ ਇਨਰੋਲਮੈਂਟ ਜਾਂ ਦਾਖਲਾ ਜਿਹੜਾ ਉਹ ਹੋ ਚੁੱਕਿਆ, ਠੀਕ ਹੈ ਜੀ, ਫੀਸ ਭਰਤੀ, ਚਾਹੇ ਤੁਸੀਂ ਐਂਟਰੈਂਸ ਐਗਜ਼ਾਮ ਦੇ ਥਰੂ ਲੈ ਲਿਆ, ਚਾਹੇ ਤੁਸੀਂ ਲੈ ਲਿਆ ਜੀ net ਦੇ ਥਰੂ। ਅੱਗੇ ਚੱਲੇਗਾ ਜੀ ਤੁਹਾਡਾ ਛੇ ਮਹੀਨੇ ਦਾ ਕੋਰਸ ਵਰਕ। ਇਹ ਕੋਰਸ ਵਰਕ ਤੁਹਾਨੂੰ ਰੈਗੂਲਰ ਲਾਉਣਾ ਪਵੇਗਾ, ਕਲਾਸਾਂ ਲੱਗਣਗੀਆਂ ਤੁਹਾਡੀਆਂ, ਚਾਰ ਜਾਂ ਪੰਜ ਸਬਜੈਕਟ ਹੋਣਗੇ। ਜਿਵੇਂ ਤੁਸੀਂ ਐਮ ਏ ਵਿੱਚ ਪੜ੍ਹਦੇ ਹੋ, ਉਸੇ ਪ੍ਰਕਾਰ ਨਾਲ ਤੁਸੀਂ ਇਹ ਕੋਰਸ ਵਰਕ ਵੀ ਤੁਹਾਡੇ ਪ੍ਰੋਫੈਸਰ ਤੁਹਾਨੂੰ ਪੜ੍ਹਾਉਣਗੇ ਅਤੇ ਇਹ ਹੋਵੇਗਾ ਛੇ ਮਹੀਨੇ ਦਾ। ਸ ਮੰਨ ਲਓ ਤੁਸੀਂ ਤੁਹਾਡੀਆਂ ਸਤੰਬਰ ਵਿੱਚ ਕਲਾਸਾਂ ਸ਼ੁਰੂ ਹੁੰਦੀਆਂ ਨੇ, ਤਾਂ ਫਰਵਰੀ ਦੇ ਐਂਡ ਤੱਕ ਜਾ ਸਕਦਾ, ਮਾਰਚ ਵਿੱਚ ਤੁਹਾਡੇ ਪੇਪਰ ਹੋ ਸਕਦੇ ਨੇ, ਫਰਵਰੀ ਵਿੱਚ ਪੇਪਰ ਹੋ ਸਕਦੇ ਨੇ। ਜੇਕਰ ਕੁੱਲ ਮਿਲਾ ਕੇ ਦੇਖੀਏ admission ਤੋਂ ਲੈ ਕੇ ਕੋਰਸ ਵਰਕ ਤੱਕ ਦਾ, ਤਾਂ ਸੱਤ ਤੋਂ ਅੱਠ ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਸਾਰਾ ਇਹ। ਜਿੰਨਾ ਸਮਾਂ ਤੁਹਾਡਾ ਰਿਜ਼ਲਟ ਨਹੀਂ ਆਉਂਦਾ, ਓਨਾ ਸਮਾਂ ਤੁਹਾਡਾ ਜਿਹੜੀ ਇਹ ਅਗਲੀ ਗੱਲ ਕਰਾਂਗੇ ਆਪਾਂ ਰਜਿਸਟ੍ਰੇਸ਼ਨ, ਉਹ ਨਹੀਂ ਹੁੰਦੀ। ਸੋ ਜਿਹੜਾ ਕੋਰਸ ਵਰਕ ਹੈ, ਇਸ ਵਿੱਚ ਤੁਹਾਨੂੰ ਪੇਪਰ ਦੇਣੇ ਪੈਂਦੇ ਨੇ ਪ੍ਰੋਪਰ, ਜਿਵੇਂ ਤੁਸੀਂ ਐਮ ਏ ਦੇ ਦਿੰਦੇ ਹੋ। ਪੇਪਰ ਦੇਣ ਤੋਂ ਬਾਅਦ ਜੇਕਰ ਤੁਸੀਂ ਇਸ ਵਿੱਚੋਂ ਪਾਸ ਹੋ ਜਾਂਦੇ ਹੋ, ਜਿੰਨਾ ਵੀ ਉਹਨਾਂ ਨੇ ਨੰਬਰ ਰੱਖੇ ਹੋਣਗੇ, ਚਾਲੀ ਪਰਸੈਂਟ ਰੱਖੇ ਹੋਣ ਚਾਹੇ ਚਾਹੇ ਤੇਤੀ ਪਰਸੈਂਟ ਰੱਖੇ ਹੋਣ, ਯੂਨੀਵਰਸਿਟੀ ਦੇ ਅਕੋਰਡਿੰਗ ਹੈ ਜੀ, ਜਿੰਨੇ ਵੀ ਪਰਸੈਂਟੇਜ ਰੱਖੀ ਹੋਵੇਗੀ ਉਨੇ ਪਰਸੈਂਟ ਤੁਹਾਨੂੰ ਲੈ ਕੇ ਪਾਸ ਹੋਣਾ ਲਾਜ਼ਮੀ ਹੋਵੇਗਾ। ਜੇਕਰ ਤੁਸੀਂ ਫੇਲ ਹੋ ਜਾਂਦੇ ਹੋ ਤਾਂ ਤੁਹਾਡੀ ਇਹ ਅੱਗੇ ਤੁਸੀਂ ਨਹੀਂ ਕਰ ਸਕਦੇ, ਫਿਰ ਤੁਹਾਨੂੰ ਦੁਬਾਰਾ ਤੋਂ ਕੋਰਸ ਵਰਕ ਲਗਾਉਣਾ ਪਵੇਗਾ। ਜੇਕਰ ਪਾਸ ਹੋ ਜਾਂਦੇ ਹੋ, ਫਿਰ ਤੁਹਾਨੂੰ ਦਿੱਤਾ ਜਾਂਦਾ ਜੀ ਅਠਾਰਾਂ ਮਹੀਨੇ ਦਾ ਸਮਾਂ। ਹੋ ਸਕਦਾ ਕਿਸੇ ਯੂਨੀਵਰਸਿਟੀ 'ਚ ਵੱਧ ਘੱਟ ਹੋਵੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਅਠਾਰਾਂ ਮਹੀਨੇ ਦਾ ਸਮਾਂ ਦਿੱਤਾ ਜਾਂਦਾ ਜੀ। ਇਹ ਸਮੇਂ-ਸਮੇਂ 'ਤੇ ਰੂਲ ਨੇ ਜਿਹੜੇ ਬਦਲਦੇ ਰਹਿੰਦੇ ਨੇ। ਹੋ ਸਕਦਾ ਕਿ ਅਠਾਰਾਂ ਮਹੀਨੇ ਦਾ ਹੋਵੇ, ਆਉਣ ਵਾਲੇ ਸਮੇਂ 'ਚ ਸਾਲ ਦਾ ਹੋ ਜੇ, ਆਉਣ ਵਾਲੇ ਸਮੇਂ 'ਚ ਛੇ ਮਹੀਨੇ ਦਾ ਹੋ ਜੇ, ਆਉਣ ਵਾਲੇ ਸਮੇਂ 'ਚ ਢਾਈ ਸਾਲ, ਦੋ ਸਾਲ ਤੱਕ ਵੀ ਹੋ ਸਕਦਾ। ਇਹ ਬਦਲਦੇ ਰਹਿੰਦੇ ਨੇ। ਇਹਨੂੰ ਸਿਰਫ ਵੀਡੀਓ ਦੇਖ ਕੇ ਨਾ ਕਿਹੋ ਕਿ ਤੁਹਾਡੇ ਕੋਲ ਅਠਾਰਾਂ ਮਹੀਨੇ ਦਾ ਹੀ ਸਮਾਂ ਹੈ। ਇਹ ਤੁਸੀਂ ਜਦੋਂ admission ਲਵੋਗੇ, ਉੱਥੇ ਜਿਹੜਾ ਰਿਸਰਚ ਡਿਪਾਰਟਮੈਂਟ ਹੁੰਦਾ, ਉੱਥੋਂ ਤੁਸੀਂ ਇਸ ਦੀ ਜਾਣਕਾਰੀ ਲੈ ਸਕਦੇ ਹੋ। ਸੋ ਅਠਾਰਾਂ ਮਹੀਨੇ ਮੰਨ ਕੇ ਚੱਲਦੇ ਜੀ, ਅਠਾਰਾਂ ਮਹੀਨੇ ਦਾ ਤੁਹਾਨੂੰ ਸਮਾਂ ਦੇ ਦਿੱਤਾ। ਤੁਸੀਂ ਇੱਕ ਲਿਖਣਾ ਹੋਵੇਗਾ ਜੀ Synopsis.
ਹਾਂਜੀ, ਤੁਸੀਂ ਫਿਰ ਕੀ ਲਿਖਦੇ ਹੋ? ਅਠਾਰਾਂ ਮਹੀਨੇ ਦੇ ਵਿੱਚ ਇੱਕ ਸਾਈਨੋਪਸਿਸ ਲਿਖਦੇ ਹੋ ਜੀ। ਸਾਈਨੋਪਸਿਸ ਨੂੰ ਮੈਂ ਤੁਹਾਨੂੰ ਬਿਲਕੁਲ ਸਪਸ਼ਟ ਸੌਖੇ ਸ਼ਬਦਾਂ ਵਿੱਚ ਸਮਝਾਵਾਂ ਤਾਂ ਸਾਈਨੋਪਸਿਸ ਕੀ ਹੈ? ਤੁਸੀਂ ਇਹ ਦੱਸਣਾ ਹੋਵੇਗਾ ਕਿ ਤੁਸੀਂ phd ਦੇ ਕਿਸ phd ਕਿਸ ਵਿਸ਼ੇ ਉੱਪਰ ਕਰਨ ਚਾਹ ਰਹੇ ਹੋ, ਤੁਹਾਡਾ ਵਿਸ਼ਾ ਕੀ ਰਹੇਗਾ। ਦੂਜੀ ਗੱਲ, ਤੁਸੀਂ ਉਸ ਵਿਸ਼ੇ ਨੂੰ ਕਿਸ ਢੰਗ ਨਾਲ ਕਰੋਗੇ। ਮਤਲਬ ਤੁਸੀਂ ਪੰਦਰਾਂ ਤੋਂ ਵੀਹ ਪੇਜ, ਵੱਧ ਵੀ ਹੋ ਸਕਦੇ ਨੇ, ਘੱਟ ਵੀ ਹੋ ਸਕਦੇ ਨੇ, ਪੰਦਰਾਂ ਤੋਂ ਵੀਹ ਪੇਜ ਵਿੱਚ ਇਹ ਦੱਸਣਾ ਹੋਵੇਗਾ ਕਿ ਤੁਸੀਂ phd ਦਾ ਜਿਹੜਾ ਵਿਸ਼ਾ ਹੈ, ਜਿਹੜਾ ਤੁਸੀਂ ਚੁਣਿਆ ਹੈ, ਉਸ ਨੂੰ ਕਿਵੇਂ ਕਰੋਗੇ, ਜਿਹੜਾ ਕੰਮ ਕਰੋਗੇ ਉਹ ਤੁਸੀਂ ਕਿਵੇਂ ਕਰੋਗੇ। ਹੁਣ ਮੰਨ ਲਓ ਆਪਾਂ, ਮੈਂ ਤੁਹਾਨੂੰ ਇੱਕ ਆਮ ਐਗਜ਼ਾਮਪਲ ਲੈ ਕੇ ਦਿੰਦਾ ਹਾਂ। ਜਿਵੇਂ ਆਪਾਂ ਮੰਨ ਲਓ ਹੁਣ ਕੋਈ ਮਕਾਨ ਬਣਾਉਣਾ ਹੈ, ਘਰ ਬਣਾਉਣਾ, ਕੋਠੀ ਬਣਾਉਣੀ ਹੈ, ਕੁਛ ਕਹਿ ਲਓ, ਉਹਦੇ ਲਈ ਪਹਿਲਾਂ ਆਪਾਂ ਨਕਸ਼ਾ ਤਿਆਰ ਕਰਦੇ ਹਾਂ ਇੱਕ। ਸੋ ਇਹ ਤੁਹਾਡਾ ਨਕਸ਼ਾ ਹੋ ਜਾਏਗਾ ਇੱਕ ਕਿਸਮ 'ਚ, ਆਪਾਂ ਡਰਾਅ ਕਰਕੇ ਨਹੀਂ, ਆਪਾਂ ਲਿਖ ਕੇ ਦੱਸਣਾ ਹੈ। ਇਹ ਤੁਹਾਡਾ ਇੱਕ ਕਿਸਮ 'ਚ ਨਕਸ਼ਾ ਹੋ ਜਾਏਗਾ ਕਿ ਅਸੀਂ ਇਸ ਪ੍ਰਕਾਰ ਜਿਹੜਾ ਹੈ ਆਪਣਾ Thesis ਉਹ ਬਿਲਡ ਕਰਾਂਗੇ ਜਾਂ ਆਪਣਾ Thesis ਲਿਖਾਂਗੇ। ਇਹ ਮੈਨੂੰ ਲੱਗਦਾ ਤੁਹਾਨੂੰ ਗੱਲ ਸਪਸ਼ਟ ਹੋ ਗਈ ਹੋਵੇਗੀ ਕਿ ਸਭ ਤੋਂ ਪਹਿਲਾਂ ਤੁਸੀਂ ਅਠਾਰਾਂ ਮਹੀਨੇ ਦੇ ਵਿੱਚ ਵਿੱਚ ਸਾਈਨੋਪਸਿਸ ਲਿਖ ਕੇ ਡਿਪਾਰਟਮੈਂਟ ਨੂੰ ਜਮ੍ਹਾਂ ਕਰਵਾਉਣਾ ਹੋਵੇਗਾ। ਇਹ Synopsis ਦੇ ਉੱਪਰ ਡਿਪਾਰਟਮੈਂਟ ਤੁਹਾਡੀ ਮੀਟਿੰਗ ਰੱਖਦਾ, ਤੁਹਾਡੀ ਇੰਟਰਵਿਊ ਰੱਖਦਾ, ਤੁਹਾਡੇ ਤੋਂ ਕੁਝ ਪ੍ਰਸ਼ਨ ਪੁੱਛੇ ਜਾ ਸਕਦੇ ਨੇ, ਤੁਹਾਨੂੰ ਸੁਝਾਅ ਦਿੱਤੇ ਜਾ ਸਕਦੇ ਨੇ ਕਿ ਤੁਸੀਂ ਇਸ ਨੂੰ ਇਸ ਤਰ੍ਹਾਂ ਮੋਡੀਫਾਈ ਕਰ ਲਓ। ਅਤੇ ਜੇ ਉਹਨਾਂ ਨੂੰ ਸੈਟਿਸਫਾਈ ਹੋ ਜਾਵੇ ਕਿ ਹਾਂਜੀ ਇਹ ਬਿਲਕੁਲ ਸਹੀ ਚੱਲਦਾ ਤੁਹਾਡਾ ਜਿਹੜਾ ਤੁਸੀਂ ਸਾਈਨੋਪਸਿਸ ਲਿਖਿਆ, ਇਹਦੇ ਅਕੋਰਡਿੰਗ ਵਧੀਆ phd ਹੋਵੇਗੀ, ਤਾਂ ਉਹ ਡਿਪਾਰਟਮੈਂਟ ਆਪਣੇ ਵੱਲੋਂ ਪਾਸ ਕਰ ਦਿੰਦਾ। ਅਤੇ ਪਾਸ ਹੋਣ ਤੋਂ ਬਾਅਦ ਫਿਰ ਇੱਕ ਤੁਹਾਡੀ ਰਿਸਰਚ ਡਿਪਾਰਟਮੈਂਟ ਦੀ ਵੱਖਰੀ ਮੀਟਿੰਗ ਹੁੰਦੀ ਆ, ਉੱਥੇ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਪ੍ਰੋਫੈਸਰ ਸਾਹਿਬਾਨ ਦਾ, ਯੂਨੀਵਰਸਿਟੀ ਦਾ ਆਪਣਾ ਕੰਮ ਹੁੰਦਾ। ਉਹ ਯੂਨੀਵਰਸਿਟੀ ਜਦੋਂ ਉਹ ਮੀਟਿੰਗ ਹੁੰਦੀ ਆ, ਉਹ ਮੀਟਿੰਗ ਫਾਈਨਲ ਕਰਦੀ ਆ ਕਿ ਤੁਸੀਂ ਇਸ ਇਹ ਜਿਹੜਾ ਵਿਸ਼ਾ ਹੈ ਇਹ ਸਹੀ ਹੈ ਜਾਂ ਇਹਦੇ ਵਿੱਚ ਕੋਈ ਗਲਤੀ ਹੈ ਜਾਂ ਇਹ ਵਿਸ਼ਾ ਕੰਮ ਕਰਨ ਵਾਲਾ ਹੈਗਾ ਜਾਂ ਨਹੀਂ ਹੈਗਾ। ਜਦੋਂ ਉਹ ਮੀਟਿੰਗ ਵਿੱਚ ਤੁਹਾਡਾ ਵਿਸ਼ਾ ਪਾਸ ਹੋ ਜਾਂਦਾ, ਜਿਸ ਦਿਨ ਉਹ ਮੀਟਿੰਗ ਹੋ ਗਈ ਅਤੇ ਉਹਦੇ ਵਿੱਚ ਤੁਹਾਡਾ ਵਿਸ਼ਾ ਪਾਸ ਹੋ ਗਿਆ, ਤਾਂ ਉਦੋਂ ਤੁਹਾਡੀ ਹੋ ਜਾਂਦੀ ਜੀ ਉਹ ਰਜਿਸਟ੍ਰੇਸ਼ਨ। ਸਾਈਨੋਪਸਿਸ ਤੋਂ ਬਾਅਦ ਤੁਹਾਡੀ ਡਿਪਾਰਟਮੈਂਟ ਨਾਲ ਇੰਟਰਵਿਊ ਹੋ ਗਈ, ਡਿਪਾਰਟਮੈਂਟ ਨੇ ਪਾਸ ਕਰਕੇ ਤੁਹਾਡਾ ਰਿਸਰਚ ਡਿਪਾਰਟਮੈਂਟ ਨੂੰ ਭੇਜਤਾ, ਰਿਸਰਚ ਡਿਪਾਰਟਮੈਂਟ ਨੇ ਅੱਗੇ ਮੀਟਿੰਗ ਕਰਵਾ ਕੇ ਉਹ ਮੀਟਿੰਗ ਵਿੱਚ ਤੁਹਾਡਾ ਵਿਸ਼ਾ ਫਾਈਨਲ ਕਰ ਦਿੱਤਾ। ਇੱਥੇ ਤੁਹਾਡੀ ਹੋ ਗਈ ਰਜਿਸਟ੍ਰੇਸ਼ਨ। ਅਸਲ ਵਿੱਚ phd ਦਾ ਕੰਮ ਹੁਣ ਸ਼ੁਰੂ ਹੋਇਆ। ਸੋ ਜਿਹੜੀ ਇਹ ਰਜਿਸਟ੍ਰੇਸ਼ਨ ਹੋ ਗਈ, ਇਹ ਜਿਹੜਾ ਵਿਸ਼ਾ ਹੈ ਇਹ ਤੁਹਾਡਾ ਪਹਿਲਾਂ ਕਿਸੇ ਨੇ ਹੋਰ ਕੰਮ ਨਹੀਂ ਕੀਤਾ ਹੋਣਾ ਚਾਹੀਦਾ। ਤੁਹਾਨੂੰ ਸਾਰੀਆਂ ਯੂਨੀਵਰਸਿਟੀ ਵਿੱਚ ਮੋਟਾ ਮੋਟਾ ਦੇਖਣਾ ਪੈਂਦਾ ਹੁੰਦਾ। ਤੁਹਾਡਾ ਟੌਪਿਕ ਆ ਜਿਹੜਾ ਵੱਖਰਾ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਤੁਸੀਂ ਪਹਿਲਾਂ ਕਿਸੇ ਦੀ phd ਕੀਤੀ, ਦੁਬਾਰਾ phd ਕਰਕੇ ਸਬਮਿਟ ਕਰ ਦੋਗੇ, ਉਹ ਤੁਹਾਡਾ ਕਿਸੇ ਵੀ ਸਮੇਂ ਕੈਂਸਲ ਹੋਣ ਦੀ ਸੰਭਾਵਨਾ ਹੁੰਦੀ ਹੈ। ਸੋ ਜੇਕਰ ਆਪਾਂ ਦੇਖੀਏ ਕਿ phd ਤੋਂ ਬਾਅਦ ਜਦੋਂ ਵਿਸ਼ਾ ਰਜਿਸਟ੍ਰੇਸ਼ਨ ਹੋ ਗਿਆ, ਰਜਿਸਟਰਡ ਹੋ ਗਿਆ, ਤਾਂ ਤੁਸੀਂ ਕੀ ਕਰਨਾ ਹੋਵੇਗਾ? Thesis ਲਿਖਣਾ ਹੋਵੇਗਾ। Thesis ਤੋਂ ਭਾਵ ਇੱਕ ਪੁਸਤਕ ਕਹਿ ਸਕਦੇ ਹਾਂ ਆਪਾਂ ਨੂੰ, ਜੇਕਰ ਆਪਾਂ ਹੁਣ ਦੀ ਭਾਸ਼ਾ ਵਿੱਚ ਸਮਝੀਏ, ਤੁਸੀਂ ਅਜੇ phd ਵਿੱਚ ਨਹੀਂ ਇਨਰੋਲ ਹੋਏ ਤਾਂ ਇੱਕ ਤੁਸੀਂ ਬੁੱਕ ਲਿਖਣੀ ਹੋਵੇਗੀ। ਉਹ ਦੋ ਸੌ ਪੰਨੇ ਦੀ ਵੀ ਹੋ ਸਕਦੀ ਆ, ਹਜ਼ਾਰ ਪੰਨੇ ਦੀ ਵੀ ਹੋ ਸਕਦੀ ਆ, ਪੰਦਰਾਂ ਸੌ ਪੰਨੇ ਦੀ ਵੀ ਹੋ ਸਕਦੀ ਹੈ, ਵੱਧ ਵੀ ਹੋ ਸਕਦੀ ਹੈ। ਤੋਂ ਇਹ ਤੁਹਾਡੇ ਵਿਸ਼ੇ ਦੇ ਅਕੋਰਡਿੰਗ ਉੱਪਰ ਡਿਪੈਂਡ ਕਰਦਾ। ਇਹਦੇ ਵਿੱਚ ਤੁਹਾਡੇ ਚੈਪਟਰ ਹੋ ਸਕਦੇ ਨੇ, ਪੰਜ ਚੈਪਟਰ ਹੋ ਸਕਦੇ ਨੇ, ਚਾਰ ਚੈਪਟਰ ਹੋ ਸਕਦੇ ਨੇ, ਤਿੰਨ ਚੈਪਟਰ ਹੋ ਸਕਦੇ ਨੇ, ਦਸ ਚੈਪਟਰ ਹੋ ਸਕਦੇ ਨੇ, ਕਿੰਨੇ ਵੀ ਤੁਸੀਂ ਆਪਣੇ ਚੈਪਟਰ ਬਣਾ ਸਕਦੇ ਹੋ। ਇਹ ਜਿਹੜੀ ਪੁਸਤਕ ਤੁਸੀਂ ਜਾਂ ਬੁੱਕ ਜਿਹੜੀ ਲਿਖਣੀ ਹੋਵੇਗੀ। ਹੁਣ ਇਹ ਬੁੱਕ ਲਿਖਣ ਦਾ ਜਾਂ ਤੁਹਾਡਾ Thesis ਲਿਖਣ ਦਾ ਸਮਾਂ ਕਿੰਨਾ ਰਹੇਗਾ, ਇਹਦੇ ਬਾਰੇ ਗੱਲ ਕਰੀਏ ਜੀ।
ਹਾਂਜੀ, ਇਹ ਸਮਾਂ ਰਹੇਗਾ ਤੁਹਾਡਾ ਜਦੋਂ ਤੁਹਾਡੀ ਰਜਿਸਟ੍ਰੇਸ਼ਨ ਹੋਈ ਹੈ। ਦੇਖੋ, ਮੈਂ ਤੁਹਾਨੂੰ ਸ਼ੁਰੂਆਤ ਵਿੱਚ ਕਿਹਾ ਸੀ ਦੋ ਚੀਜ਼ਾਂ ਨੇ, ਇੱਕ ਤਾਂ ਦਾਖਲਾ ਹੋ ਗਿਆ, ਉਹ ਤਾਂ ਤੁਸੀਂ ਸਿਰਫ ਕੋਰਸ ਵਰਕ ਕਰ ਲਿਆ। ਉਸ ਤੋਂ ਬਾਅਦ ਤੁਹਾਡਾ ਜਿਹੜਾ ਤੁਸੀਂ ਵਿਸ਼ਾ ਚੁਣਿਆ ਸੀ ਉਹਦੀ ਤੁਹਾਡੀ ਰਜਿਸਟ੍ਰੇਸ਼ਨ ਹੋਈ ਆ। ਉਸ ਰਜਿਸਟ੍ਰੇਸ਼ਨ ਤੋਂ ਢਾਈ ਸਾਲ ਦੇ ਘੱਟੋ ਘੱਟ ਸਮਾਂ ਜੀ, ਇਹ ਘੱਟੋ ਘੱਟ ਤੁਸੀਂ ਢਾਈ ਸਾਲ ਦੇ ਵਿੱਚ ਆਪਣੀ Thesis ਲਿਖ ਕੇ ਆਪਣਾ Thesis ਲਿਖ ਕੇ ਜਮ੍ਹਾਂ ਕਰਵਾ ਸਕਦੇ ਹੋ, ਇਸ ਤੋਂ ਘੱਟ ਨਹੀਂ। ਇਹ ਨਹੀਂ ਹੈਗਾ ਕਿ ਤੁਸੀਂ ਡੇਢ ਸਾਲ ਦੇ ਵਿੱਚ Thesis ਲਿਖ ਲਿਆ, ਤੁਸੀਂ ਜਮ੍ਹਾਂ ਕਰਵਾਤਾ, ਜਾਂ ਦੋ ਸਾਲ ਵਿੱਚ ਲਿਖ ਲਿਆ, ਜਮ੍ਹਾਂ ਕਰਵਾਤਾ। ਘੱਟੋ ਘੱਟ ਢਾਈ ਸਾਲ ਤੋਂ ਬਾਅਦ ਹੀ ਜਮ੍ਹਾਂ ਹੋ ਸਕਦਾ ਜੀ। ਹਾਂ, ਕੁਝ ਕੁ ਰੇਅਰ ਕੰਡੀਸ਼ਨਸ ਹੁੰਦੀਆਂ ਨੇ ਜਿੱਥੇ ਤੁਸੀਂ ਐਡਵਾਂਸ ਫੀਸ ਭਰ ਕੇ ਜਮ੍ਹਾਂ ਕਰਵਾ ਸਕਦੇ ਹੋ, ਪਰ ਇਹ ਸੌਖਾ ਕੰਮ ਨਹੀਂ ਹੁੰਦਾ। ਢਾਈ ਸਾਲ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਨਿਕਲ ਜਾਂਦੇ ਨੇ। ਸੋ ਢਾਈ ਸਾਲ ਤੋਂ ਬਾਅਦ ਘੱਟੋ ਘੱਟ ਹੈ ਜੀ, ਵੱਧ ਤੋਂ ਵੱਧ ਸਮਾਂ ਹੈ ਜੀ ਚਾਰ ਸਾਲ ਦਾ। ਚਾਰ ਸਾਲ ਤੋਂ ਵੱਧ ਜੇਕਰ ਤੁਸੀਂ ਸਮਾਂ ਲਵੋਗੇ, ਰਜਿਸਟ੍ਰੇਸ਼ਨ ਤੋਂ ਕਹਿ ਰਿਹਾ ਮੈਂ, ਤਾਂ ਉਹ ਤੁਹਾਨੂੰ ਫਿਰ ਲੇਟ ਫੀਸ ਨਾਲ, ਦੇਖੋ ਜੇ ਤੁਸੀਂ ਢਾਈ ਸਾਲ ਤੋਂ ਪਹਿਲਾਂ Thesis ਜਮ੍ਹਾਂ ਕਰਵਾਉਣਾ ਤਾਂ ਤੁਹਾਨੂੰ ਐਡਵਾਂਸ ਫੀਸ ਦੇਣੀ ਪਵੇਗੀ, ਜੇਕਰ ਚਾਰ ਸਾਲ ਤੋਂ ਬਾਅਦ ਜਮ੍ਹਾਂ ਕਰਵਾਉਣਾ ਤਾਂ ਤੁਹਾਨੂੰ ਲੇਟ ਫੀਸ ਦੇਣੀ ਪਵੇਗੀ। ਤੁਸੀਂ ਇਹ ਸਾਲ ਸਾਲ ਦੀ ਲੇਟ ਫੀਸ ਕਰਕੇ, ਸਾਲ ਸਾਲ ਦਾ ਵਾਧਾ ਕਰਕੇ, ਪ੍ਰਵਾਨਗੀਆਂ ਨਾਲ, ਪਹਿਲਾਂ ਰਜਿਸਟਰਾਰ ਤੋਂ ਪ੍ਰਵਾਨਗੀ ਲੈ ਲਈ, ਡੀਨ ਤੋਂ ਲੈ ਲਈ, ਮਤਲਬ ਵੱਖ-ਵੱਖ ਜਿਹੜੀ ਵੀ ਯੂਨੀਵਰਸਿਟੀ ਵਿੱਚ ਹੋਣਗੇ, ਫਾਈਨਲ ਪ੍ਰਵਾਨਗੀ ਹੋਊਗੀ ਤੁਹਾਡੀ ਵਾਈਸ ਚਾਂਸਲਰ ਦੀ, ਜਿਹੜਾ ਕਿ ਤੁਸੀਂ ਸੱਤ ਸਾਲ ਤੱਕ ਸਮਾਂ ਲੈ ਸਕਦੇ ਹੋ ਰਜਿਸਟ੍ਰੇਸ਼ਨ ਤੋਂ ਬਾਅਦ। ਇੱਕ ਆਹ ਕੰਡੀਸ਼ਨ ਹੈ ਜੀ, ਜਦੋਂ ਤੁਹਾਡੀ ਰਜਿਸਟ੍ਰੇਸ਼ਨ ਹੋ ਗਈ ਤਾਂ ਸਾਲ ਵਿੱਚ ਦੋ ਪੇਪਰ ਪੜ੍ਹਨੇ ਹੁੰਦੇ ਨੇ ਜੀ। ਇਹ ਯੂਨੀਵਰਸਿਟੀ ਉੱਪਰ ਡਿਪੈਂਡ ਕਰਦਾ, ਕਈ ਵਾਰ ਇੱਕ ਪੜ੍ਹਵਾ ਲੈਂਦੇ ਨੇ ਪੇਪਰ ਉਹ, ਕਈ ਵਾਰ ਸਾਲ ਵਿੱਚ ਦੋ ਪੇਪਰ ਪੜ੍ਹਵਾਉਂਦੇ ਨੇ। ਹੁਣ ਇਹ ਇੱਕ ਇਹ ਤਾਂ ਦੋ ਤਿੰਨ ਚੀਜ਼ਾਂ ਤਾਂ ਆਪਣੀਆਂ ਲਗਭਗ ਸਪਸ਼ਟ ਹੋ ਚੁੱਕੀਆਂ ਨੇ। ਹੁਣ ਇੱਕ ਤੁਹਾਨੂੰ ਇਹ ਦੱਸ ਦਈਏ ਕਿ ਕਿਹੜੀ ਯੂਨੀਵਰਸਿਟੀ ਵਿੱਚ ਆਪਾਂ ਨੂੰ ਫਾਇਦਾ ਹੁੰਦਾ phd ਕਰਨ ਦਾ। ਦੇਖੋ, ਜਿਹੜੀਆਂ ਹੈਗੀਆਂ ਪ੍ਰਾਈਵੇਟ ਯੂਨੀਵਰਸਿਟੀਜ਼, ਜਿਵੇਂ ਰਿਮਟ ਯੂਨੀਵਰਸਿਟੀ, ਚਿਤਕਾਰਾ ਯੂਨੀਵਰਸਿਟੀ, ਦੇਸ਼ ਭਗਤ ਯੂਨੀਵਰਸਿਟੀ, ਤਲਵੰਡੀ ਦੇ ਵਿੱਚ ਅਕਾਲ ਯੂਨੀਵਰਸਿਟੀ, ਜਾਂ ਹੈ ਜੀ ਆਪਣੇ ਉੱਥੇ ਤਲਵੰਡੀ ਦੇ ਵਿੱਚ ਇੱਕ ਹੋਰ ਯੂਨੀਵਰਸਿਟੀ ਹੈ ਗੁਰੂ ਗੋਬਿੰਦ ਸਿੰਘ ਯੂਨੀਵਰਸਿਟੀ ਸ਼ਾਇਦ, ਮੇਰੇ ਧਿਆਨ 'ਚ ਨਹੀਂ ਕਿਹੜੀ ਯੂਨੀਵਰਸਿਟੀ ਆ। ਜਿਹੜੀਆਂ ਇੱਦਾਂ ਦੀਆਂ ਪ੍ਰਾਈਵੇਟ ਯੂਨੀਵਰਸਿਟੀਜ਼ ਨੇ ਜਾਂ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ, ਜਿਹੜੀਆਂ ਇਹ ਪ੍ਰਾਈਵੇਟ ਯੂਨੀਵਰਸਿਟੀਜ਼ ਨੇ, ਇਹਨਾਂ ਦੀ ਫੀਸ ਬਹੁਤ ਜ਼ਿਆਦਾ। ਇਹਨਾਂ ਦੀ ਫੀਸ ਤੁਸੀਂ ਇਹ ਮੰਨ ਕੇ ਚੱਲੋ ਕਿ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਛੇ ਮਹੀਨੇ ਦਾ ਵੀ ਭਰਨਾ ਪੈ ਸਕਦਾ, ਪੰਜਾਹ ਹਜ਼ਾਰ ਰੁਪਈਆ ਛੇ ਮਹੀਨੇ ਦਾ। ਜੇਕਰ ਤੁਹਾਡੇ ਚਾਰ ਸਾਲ ਲੱਗ ਗਏ ਤਾਂ ਉਸ ਅਕੋਰਡਿੰਗ ਤੁਸੀਂ ਦੇਖ ਲਓ ਕਿ ਤੁਹਾਡਾ ਕਿੰਨਾ ਖਰਚ ਹੋ ਸਕਦਾ। ਜਿਹੜੀਆਂ ਯੂਨੀਵਰਸਿਟੀਜ਼ ਹੈਗੀਆਂ ਨੇ ਸਰਕਾਰੀ, Punjabi university Patiala, Guru Nanak Dev university Amritsar, central university Bathinda, ਜਾਂ ਜੇਕਰ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਜੇਕਰ ਜਿਹੜੀ ਵੀ ਇਸ ਤਰ੍ਹਾਂ ਦੀ ਯੂਨੀਵਰਸਿਟੀ ਨੇ, ਇਹਨਾਂ ਵਿੱਚ ਫੀਸ ਤੁਹਾਡੀ ਬਹੁਤ ਹੀ ਘੱਟ ਆ। ਤੁਹਾਡਾ ਸਾਲ ਦਾ ਤਿੰਨ ਹਜ਼ਾਰ ਤੋਂ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਸਾਲ ਦਾ ਜਿਹੜਾ ਫੀਸ ਪੇਪਰ ਦੀ ਲਈ ਜਾਂਦੀ ਹੈ। ਐਡਮਿਸ਼ਨ ਦੀ ਜਿਹੜੀ ਆਪਾਂ ਕੋਰਸ ਵਰਕ ਦੀ ਫੀਸ ਉਹ ਦਸ ਤੋਂ ਪੰਦਰਾਂ ਹਜ਼ਾਰ ਹੋ ਸਕਦੀ ਆ। ਮਤਲਬ ਇੱਕ ਸਾਲ ਦੀ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ ਜੇਕਰ ਤੁਸੀਂ ਇੱਕ ਸਾਲ phd ਵਿੱਚ ਖਰਚ ਕਰਦੇ ਹੋ ਤਾਂ ਓਨਾ ਖਰਚਾ ਤੁਹਾਡਾ ਪੂਰੀ phd ਦੌਰਾਨ ਸਰਕਾਰੀ ਯੂਨੀਵਰਸਿਟੀ ਵਿੱਚ ਆਉਂਦਾ। ਇਹ ਤੁਹਾਨੂੰ ਇਹ ਤੁਹਾਨੂੰ ਖਰਚੇ ਦੀ ਵੀ ਆਪਾਂ ਗੱਲ ਦੱਸਤੀ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਜੀ ਐਨ ਡੀ ਯੂ, ਇਹ ਬਹੁਤ ਹੀ ਸਸਤੀਆਂ ਯੂਨੀਵਰਸਿਟੀ ਨੇ। ਜੇਕਰ ਤੁਸੀਂ phd ਕਰਨੀ ਹੈ, ਤੁਸੀਂ ਜਿੰਨਾ ਕਾਲਜਾਂ ਵਿੱਚ ਖਰਚਾ ਕਰਕੇ ਆਏ ਹੋ ਉਹਦੇ ਨਾਲੋਂ ਵੀ ਉਹਨਾਂ ਮੰਨ ਲਓ ਚਲੋ ਓਨੇ ਖਰਚੇ ਵਿੱਚ ਤੁਹਾਨੂੰ ਇਹ phd ਕਰਵਾ ਦਿੰਦੀ ਹੈ। ਚਲੋ, ਇੱਥੋਂ ਤੱਕ ਗੱਲ ਆਪਣੀ ਕੰਪਲੀਟ ਹੋ ਚੁੱਕੀ ਹੈ। ਹੁਣ ਆਪਾਂ ਗੱਲ ਕਰਨੀ ਜੀ ਫਾਇਦੇ ਕੀ ਨੇ, ਕੀ phd ਦਾ ਕੋਈ ਫਾਇਦਾ ਹੈ? ਪਹਿਲਾ ਫਾਇਦਾ ਜੀ, ਇਹਨੂੰ ਆਪਾਂ ਕਿਤੇ ਵੀ ਕੰਪੈਰੀਜ਼ਨ ਨਹੀਂ ਕਰ ਸਕਦੇ ਕਿਸੇ ਨਾਲ ਵੀ। ਜਿਹੜਾ ਤੁਹਾਡਾ ਬੌਧਿਕ ਪੱਧਰ ਆ, ਜਿਹੜੀ ਤੁਹਾਡੀ ਬੁੱਧੀ ਆ, ਐਮ ਏ ਦੇ ਵਿੱਚ, ਬੀ ਏ ਦੇ ਵਿੱਚ ਜਿੰਨਾ ਵੀ ਤੁਸੀਂ ਪੜ੍ਹੇ ਹੋ, ਉਹਦੇ ਨਾਲੋਂ ਬੌਧਿਕ ਪੱਧਰ ਤੁਹਾਡਾ ਬਹੁਤ ਉੱਚਾ ਹੋ ਜਾਂਦਾ।
ਹੁੰਦਾ ਬਾਕੀ ਇਹ 'ਚ ਕੋਈ ਦੋ ਰਾਏ ਨਹੀਂ। ਤੁਸੀਂ ਹੈਰਾਨ ਹੋਵੋਗੇ, ਤੁਹਾਨੂੰ ਜਿਵੇਂ ਹੁਣ ਤੁਹਾਡੇ ਸਾਹਮਣੇ ਬੁੱਕਸ ਨੇ, ਤੁਸੀਂ ਪੜ੍ਹ ਰਹੇ ਹੋ ਜਿਹੜੀਆਂ ਕਿਤਾਬਾਂ, ਤੁਸੀਂ ਬਾਅਦ ਵਿੱਚ ਦੇਖੋਗੇ ਇਹ ਅਸੀਂ ਕਿਤਾਬਾਂ ਪੜ੍ਹਦੇ ਸੀ, ਇਹ ਕਿਤਾਬਾਂ ਦੇ ਇਹਦਾ ਲੈਵਲ ਹੀ ਕੁਛ ਨਹੀਂ, ਮਤਲਬ phd ਤੋਂ ਬਾਅਦ ਦੀਆਂ ਗੱਲਾਂ ਨੇ, ਹੈ ਨਾ। ਸੋ ਇੱਕ ਤਾਂ ਇਹ ਪੁਆਇੰਟ ਹੈ ਜੀ, ਇਹਦਾ ਕੋਈ ਆਪਾਂ ਇਹਦਾ ਤੋੜ ਨਹੀਂ ਹੈ। ਦੂਜੀ ਗੱਲ ਜੀ, ਸਹਾਇਕ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਕਹਿੰਦੇ ਆ ਜਿਸ ਨੂੰ, ਜਦੋਂ ਉਹਦੀ ਇੰਟਰਵਿਊ ਹੁੰਦੀ ਆ ਜਾਂ ਕਦੋਂ ਵੀ ਪੋਸਟਾਂ ਆਉਂਦੀਆਂ ਨੇ ਤਾਂ ਦਸ ਤੋਂ ਦਸ ਅੰਕ ਮਿਲਦੇ ਨੇ ਜੀ। ਇਹ ਸਮੇਂ ਦੇ ਅਨੁਸਾਰ ਵਾਧੇ ਘਟਦੇ ਰਹਿੰਦੇ ਨੇ, ਜਿਵੇਂ ਜਿਵੇਂ ugc ਦੇ ਨੋਟੀਫਿਕੇਸ਼ਨ ਆਉਂਦੇ ਨੇ ਉਸੇ ਪ੍ਰਕਾਰ ਨਾਲ ਅੰਕ ਵੀ ਵੱਧ ਘੱਟ ਹੁੰਦੇ ਰਹਿੰਦੇ ਨੇ। ਸੋ ਸਹਾਇਕ ਅਸਿਸਟੈਂਟ ਪ੍ਰੋਫੈਸਰ ਲਈ ਜਦੋਂ ਤੁਸੀਂ ਇੰਟਰਵਿਊ 'ਤੇ ਜਾਂਦੇ ਹੋ, ਚਾਹੇ ਉਹ ਤੁਸੀਂ ਪ੍ਰਾਈਵੇਟ ਇੰਟਰਵਿਊ ਲਈ ਜਾਂਦੇ ਹੋ, ਚਾਹੇ ਤੁਸੀਂ ਕੰਟਰੈਕਚੁਅਲ 'ਤੇ ਜਾਂਦੇ ਹੋ, ਐਡਹੌਕ 'ਤੇ ਜਾਂਦੇ ਹੋ, ਚਾਹੇ ਤੁਸੀਂ ਜਾਂਦੇ ਹੋ ਰੈਗੂਲਰ ਪੋਸਟ ਦੇ ਲਈ, ਉਦੋਂ ਤੁਹਾਨੂੰ phd ਦੇ ਨੰਬਰ ਜੁੜਦੇ ਨੇ, ਜਿਨ੍ਹਾਂ ਦਾ ਮੁਕਾਬਲਾ ਇੱਕ ਐਮ ਏ ਵਾਲਾ ਕੈਂਡੀਡੇਟ ਨਹੀਂ ਕਰ ਸਕਦਾ। ਤੀਜੀ ਹੈ ਜੀ, phd ਦੌਰਾਨ Fellowship ਮਿਲ ਸਕਦੀ ਹੈ। ਇਹਦੀ ਮੈਂ ਬਿਲਕੁਲ ਲਾਸਟ ਵਿੱਚ ਗੱਲ ਕਰਾਂਗਾ ਕਿ Fellowship ਕੀ ਹੁੰਦੀ ਆ, ਕਿੰਨੀ ਮਿਲਦੀ ਹੈ। ਮਤਲਬ ਇਹਦਾ ਜੇ ਤੁਸੀਂ phd ਕਰ ਰਹੇ ਹੋ ਤਾਂ ਇਹਦੇ ਵਾਸਤੇ ਤੁਹਾਨੂੰ ਟਰਾਈ ਕਰਨਾ ਚਾਹੀਦਾ, ਬਹੁਤ ਫਾਇਦੇਮੰਦ ਇਹ ਤੁਹਾਨੂੰ phd ਦੇ ਦੌਰਾਨ ਰਹੇਗੀ। ਚੌਥੀ ਗੱਲ ਹੈ ਜੀ, phd ਤੋਂ ਬਾਅਦ ਹੁਣ ਤੁਸੀਂ ਡਾਕਟਰ ਬਣ ਗਏ ਮੰਨ ਲਓ, ਉਸ ਤੋਂ ਬਾਅਦ ਪੋਸਟ ਡਾਕਟਰਲ Fellowship ਮਿਲ ਸਕਦੀ ਹੈ ਜਿਹੜੀ ਪੰਜ ਸਾਲ ਬਾਅਦ ਲਈ ਹੁੰਦੀ ਹੈ। ਇਹ ਵੀ ਤੁਹਾਨੂੰ ਬਾਅਦ ਵਿੱਚ ਦੱਸ ਦਾਂਗਾ ਉੱਥੇ ਹੀ ਮੈਂ ਲਾਸਟ ਵਿੱਚ। ਪੰਜਵਾਂ ਹੈ ਜੀ, phd ਤੋਂ ਬਾਅਦ ਰਿਸਰਚ ਖੇਤਰ ਵਿੱਚ ਜਾ ਸਕਦੇ ਹੋ। ਹੁਣ ਮੰਨ ਲਓ ਤੁਹਾਡਾ ਕੋਈ ਵੀ ਸਬਜੈਕਟ ਹੈ, ਰਿਸਰਚ ਦੀਆਂ ਵੈਕੈਂਸੀਜ਼ ਯੂਨੀਵਰਸਿਟੀ ਦੇ ਵਿੱਚ ਨਿਕਲਦੀਆਂ ਰਹਿੰਦੀਆਂ ਨੇ, ਪੂਰੇ ਭਾਰਤ ਵਿੱਚ ਨਿਕਲਦੀਆਂ ਰਹਿੰਦੀਆਂ ਨੇ। ਤੁਸੀਂ ਕਿਤੇ ਵੀ ਜਦੋਂ ਤੁਹਾਡੇ ਕੋਲ phd ਹੋਊਗੀ ਉਸ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਨਹੀਂ ਹੈ ਕਿ ਤੁਸੀਂ ਇਕੱਲੇ ਹੀ ਹੋਵੋਗੇ phd ਵਾਲੇ, ਹੋਰ ਵੀ ਕੈਂਡੀਡੇਟ ਹੋਣਗੇ। ਇਹ ਸਬਜੈਕਟ ਉੱਪਰ ਡਿਪੈਂਡ ਕਰਦਾ ਕਿ ਤੁਹਾਡਾ ਸਬਜੈਕਟ ਕਿਹੜਾ। ਜੇਕਰ ਰੇਅਰ ਸਬਜੈਕਟ ਹੋਵੇਗਾ ਤਾਂ ਉਹਦਾ ਕੰਪੀਟੀਸ਼ਨ ਘੱਟ ਹੋਵੇਗਾ, ਪਰ ਉਹਦੀਆਂ ਪੋਸਟਾਂ ਵੀ ਘੱਟ ਹੋਣਗੀਆਂ। ਜੇਕਰ ਤੁਹਾਡਾ ਕਾਮਨ ਸਬਜੈਕਟ ਹੋਵੇਗਾ ਤਾਂ ਉਹਦੀ ਜਿਹੜੀਆਂ ਵੈਕੈਂਸੀਜ਼ ਆ ਉਹ ਤਾਂ ਵੱਧ ਹੋਣਗੀਆਂ, ਪਰ ਉੱਥੇ ਜਿਹੜਾ ਕੰਪੀਟੀਸ਼ਨ ਹੈ ਉਹ ਵੀ ਬਹੁਤ ਜ਼ਿਆਦਾ ਵੱਧ ਜਾਵੇਗਾ। ਛੇਵਾਂ ਹੈ ਜੀ, ਸੰਬੰਧਿਤ ਖੇਤਰ ਦੀਆਂ ਸੰਸਥਾਵਾਂ ਵਿੱਚ ਵੀ ਤਰਜੀਹ ਮਿਲਦੀ ਹੈ। ਹੁਣ ਮੰਨ ਲਓ ਤੁਸੀਂ ਕਿਸੇ ਵੀ ਸਬਜੈਕਟ, ਮੰਨ ਲਓ ਇਕਨੋਮਿਕਸ ਵਿੱਚ ਤੁਸੀਂ phd ਕਰ ਲਈ, ਤਾਂ ਇਕਨੋਮਿਕਸ ਦੀਆਂ ਜਿਹੜੀਆਂ ਸੰਸਥਾਵਾਂ ਹੋਣਗੀਆਂ ਕੋਈ ਵੀ, ਉੱਥੇ ਵੀ ਤੁਹਾਨੂੰ ਵੱਖਰੇ ਵੱਖਰੇ ਓਪਰਚੁਨਿਟੀਜ਼ ਮਿਲ ਸਕਦੀਆਂ ਨੇ ਕਿ ਤੁਹਾਡੇ ਲਈ ਕੋਈ ਵੈਕੈਂਸੀਜ਼ ਨਿਕਲ ਸਕਦੀਆਂ ਨੇ। ਇਹ ਤਾਂ ਹੈ ਜੀ ਇਹਦੇ ਫਾਇਦੇ। ਆਹ ਜਿਹੜੇ ਦੋ ਤਿੰਨ ਫਾਇਦੇ ਨੇ, ਦਸ ਨੰਬਰ ਵਾਲਾ phd ਦੌਰਾਨ Fellowship ਵਾਲਾ ਅਤੇ phd ਤੋਂ ਬਾਅਦ ਪੋਸਟ ਡਾਕਟਰਲ ਵਾਲਾ। ਆਹ ਜਿਹੜਾ ਫੈਲੋ Fellowship ਵਾਲਾ, ਇਹ ਤਾਂ ਤੁਹਾਨੂੰ phd ਦੇ ਦੌਰਾਨ ਹੀ ਫਾਇਦਾ ਮਿਲੇਗਾ, ਇਹਦੀ ਆਪਾਂ ਅੱਗੇ ਗੱਲ ਕਰਾਂਗੇ। ਨੁਕਸਾਨ ਕੀ ਨੇ ਜੀ ਹੁਣ, ਕਿਉਂਕਿ ਜਿੱਥੇ ਫਾਇਦੇ ਹੋਣਗੇ ਉੱਥੇ ਨੁਕਸਾਨ ਵੀ ਹੋਣਗੇ। ਦੇਖੋ, ਪਹਿਲਾ ਨੁਕਸਾਨ ਤਾਂ ਇਹੀ ਹੈ ਕਿ ਸਮਾਂ ਕੋਈ ਨਿਸ਼ਚਿਤ ਨਹੀਂ ਹੈਗਾ, ਘੱਟੋ ਘੱਟ ਚਾਰ ਸਾਲ ਤਾਂ ਲੱਗਣਗੇ ਹੀ ਲੱਗਣਗੇ। ਇਹ ਸਮਾਂ ਵੱਧ ਤੋਂ ਵੱਧ ਦਸ ਸਾਲ ਤੱਕ ਵੀ ਜਾ ਸਕਦਾ। ਦੇਖੋ, ਢਾਈ ਸਾਲ ਦਾ ਤੁਹਾਨੂੰ, ਦੋ ਤੋਂ ਢਾਈ ਸਾਲ ਦਾ ਤੁਹਾਨੂੰ ਰਜਿਸਟ੍ਰੇਸ਼ਨ ਤੱਕ ਹੋ ਗਏ, ਢਾਈ ਸਾਲ ਹੋਰ ਲਾ ਲਓ, ਘੱਟੋ ਘੱਟ ਚਾਰ ਪੰਜ ਸਾਲ ਤਾਂ ਤੁਹਾਡੀ phd ਲਈ ਪੱਕੇ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ, ਚਾਰ ਜਾਂ ਪੰਜ ਸਾਲ ਤੋਂ ਪਹਿਲਾਂ ਤੁਸੀਂ phd complete ਨਹੀਂ ਕਰ ਸਕਦੇ। ਹਾਂ, ਕੋਈ ਰੇਅਰ ਕੇਸ ਹੋ ਵੀ ਸਕਦਾ, ਚਲੋ ਕਰ ਵੀ ਸਕਦੇ ਨੇ, ਪਰ ਜ਼ਿਆਦਾਤਰ ਕੈਂਡੀਡੇਟ ਨੱਬੇ ਪਚਾਨਵੇਂ ਪਰਸੈਂਟ ਆਪਣੇ ਪੰਜ ਸਾਲ ਛੇ ਸਾਲ ਲਗਾਉਂਦੇ ਲਗਾਉਂਦੇ ਨੇ। ਜੇ ਆਪਾਂ ਦੇਖੀਏ ਛੇ ਤੋਂ ਅੱਠ ਮਹੀਨੇ ਦਾ ਕੋਰਸ ਵਰਕ ਹੋ ਗਿਆ ਜੀ, Synopsis ਲਈ ਇੱਕ ਸਾਲ ਲਾ ਲਈਏ ਆਪਾਂ, ਵੱਧ ਤੋਂ ਵੱਧ phd ਲਾ ਲਈਏ ਜੀ ਤਿੰਨ ਚਾਰ ਸਾਲ, ਤਾਂ ਅਪਰੋਕਸੀਮੇਟਲੀ ਪੰਜ ਛੇ ਸਾਲ ਬਣ ਜਾਂਦੇ ਨੇ। ਦੂਜੀ ਗੱਲ ਕੀ ਹੈ ਜੀ, ਦੂਜਾ ਪੁਆਇੰਟ ਕੀ ਹੈ, ਤੁਹਾਡਾ ਨੁਕਸਾਨ ਕੀ ਹੋ ਸਕਦਾ? ਜੇਕਰ ਤੁਸੀਂ phd ਕਰਦੇ ਹੋ, ਇਹਦੇ ਲਈ ਪੰਜ ਸੱਤ ਸਾਲ ਲਗਾਉਂਦੇ ਹੋ, ਤਾਂ ਜਿਹੜੀਆਂ ਹੋਰ ਅਸਾਮੀਆਂ ਆਉਂਦੀਆਂ ਨੇ, ਗ੍ਰੈਜੂਏਸ਼ਨ ਪੱਧਰ ਦੀਆਂ ਆਉਂਦੀਆਂ ਨੇ, ਐਮ ਏ ਪੱਧਰ ਦੀਆਂ ਆਉਂਦੀਆਂ ਨੇ, ਤਾਂ ਤੁਸੀਂ ਉਹਨਾਂ ਦੇ ਲਈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਨਹੀਂ ਕਰ ਸਕਦੇ, ਕਿਉਂਕਿ phd ਦੀ ਆਪਣੀ ਵੀ ਉਹਦੇ ਲਈ ਟਾਈਮ ਦੇਣਾ ਪਵੇਗਾ, ਹੈ ਨਾ।
ਸੋ ਇਹਨਾਂ ਅਸਾਮੀਆਂ ਦੇ ਲਈ ਤੁਹਾਡੀ ਜਿਹੜੀ ਉਮਰ ਸੀਮਾ ਉਹ ਨਿਕਲਦੀ ਜਾਂਦੀ ਹੈ। ਜੇਕਰ ਤੁਹਾਡਾ ਏਮ ਇਹ ਹੈ ਕਿ ਤੁਸੀਂ ਪ੍ਰੋਫੈਸਰ ਲੱਗਣਾ, ਫਿਰ ਤੁਹਾਨੂੰ ਬਾਕੀ ਅਸਾਮੀਆਂ ਦੀ ਪਰਵਾਹ ਨਹੀਂ ਕਰਦੇ ਹੋਏ ਫਿਰ ਤੁਸੀਂ phd obviously ਕਰਦੇ ਰਹੋਗੇ। ਜੇਕਰ ਤੁਸੀਂ ਤੁਹਾਡਾ ਮੋਟਿਵ ਜੌਬ ਲੈਣਾ ਹੈ, ਅਸਾਮੀਆਂ ਨੌਕਰੀ ਲੈਣਾ ਹੈ, ਫਿਰ ਤੁਸੀਂ ਇਹਦੇ ਵਿੱਚ ਤੁਹਾਡਾ ਇੱਥੇ ਨੁਕਸਾਨ ਹੁੰਦਾ ਹੈ ਕਿ ਤੁਸੀਂ ਦੂਜੀਆਂ ਅਸਾਮੀਆਂ ਨੂੰ ਉਹ ਤੁਹਾਨੂੰ ਛੱਡਣੀਆਂ ਪੈਣਗੀਆਂ। ਤੀਜੀ ਗੱਲ, phd ਤੋਂ ਬਾਅਦ ਨੌਕਰੀ ਦੀ ਕੋਈ ਗਰੰਟੀ ਨਹੀਂ। ਤੁਸੀਂ ਕੰਟਰੈਕਟ 'ਤੇ ਲੱਗ ਸਕਦੇ ਹੋ, ਐਡਹੌਕ 'ਤੇ ਲੱਗ ਸਕਦੇ ਹੋ, ਟੈਂਪਰੇਰੀ ਕਿਤੇ ਪ੍ਰਾਈਵੇਟ ਕਾਲਜਾਂ ਵਿੱਚ ਲੱਗ ਸਕਦੇ ਹੋ। ਪ੍ਰਾਈਵੇਟ ਕਾਲਜਾਂ ਵਿੱਚ ਤੁਹਾਨੂੰ ਬਾਰਾਂ ਤੋਂ ਪੰਦਰਾਂ ਹਜ਼ਾਰ ਤੱਕ ਤਨਖਾਹ ਮਿਲ ਸਕਦੀ ਆ, ਕੰਟਰੈਕਟ 'ਤੇ ਤੁਹਾਨੂੰ ਪੱਚੀ ਤੋਂ ਤੀਹ ਹਜ਼ਾਰ ਤੱਕ ਮਿਲ ਸਕਦੀ ਆ, ਰੈਗੂਲਰ ਵਿੱਚ ਤਾਂ ਚਲੋ ਫੁੱਲ ਸਕੇਲ ਮਿਲ ਜਾਂਦਾ। ਸੋ phd ਤੋਂ ਬਾਅਦ ਵੀ ਅਸੀਂ ਇਹ ਨਹੀਂ ਕਹਿ ਸਕਦੇ ਕਿ ਤੁਹਾਨੂੰ ਗਰੰਟੀ ਨਾਲ ਨੌਕਰੀ ਮਿਲ ਜਾਵੇਗੀ। ਬਹੁਤ ਕੈਂਡੀਡੇਟ ਹੈਗੇ ਨੇ ਜਿਹੜੇ phd ਤੋਂ ਬਾਅਦ ਵੀ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਚੌਥੀ ਗੱਲ ਇਹ ਹੈ ਜੀ ਕਿ ਕਈ ਵਾਰ ਆਪਣਾ ਸਮਾਂ ਲਗਾਉਣ ਦੇ ਬਾਵਜੂਦ ਵੀ ਆਪਣੇ ਤੋਂ phd complete ਨਹੀਂ ਹੁੰਦੀ। ਕੁਝ ਘਰ ਘਰੇਲੂ ਕਾਰਨ ਹੋ ਜਾਂਦੇ ਨੇ, ਕੁਝ ਸੁਪਰਵਾਈਜ਼ਰ ਦੇ ਕਾਰਨ ਹੋ ਜਾਂਦੇ ਨੇ, ਕੁਝ ਯੂਨੀਵਰਸਿਟੀ ਦੇ ਕਾਰਨ ਹੋ ਸਕਦੇ ਨੇ। ਮਤਲਬ ਬਹੁਤ ਕਾਰਨ ਮੈਂ ਦੇਖੇ ਨੇ ਖੁਦ ਕੈਂਡੀਡੇਟ ਜਿਹੜੇ ਪੀ ਐਚ ਡੀਆਂ ਛੱਡ ਜਾਂਦੇ ਨੇ। ਸੋ ਇਹ ਨੁਕਸਾਨ ਨੇ ਜੀ, ਫਾਇਦੇ ਵੀ ਤੁਸੀਂ ਦੇਖ ਲਏ। ਹੁਣ ਆਪਾਂ ਗੱਲ ਕਰਨੀ, ਜੇਕਰ ਤੁਸੀਂ phd ਕਰਨੀ ਹੈ ਤਾਂ ਉਹਦੇ ਵਿੱਚ ਇੱਕ fellowships ਆਉਂਦੀਆਂ ਨੇ ਵੱਖਰੀਆਂ ਵੱਖਰੀਆਂ। phd ਦੇ ਦੌਰਾਨ ਬਹੁਤ ਵਧੀਆ fellowships ਨੇ ਇਹ। ਤੁਹਾਡਾ ਜੇਕਰ ਤੁਸੀਂ phd ਕਰਦੇ ਹੋ, ਤੁਹਾਨੂੰ ਇਹ ਜ਼ਰੂਰ ਅਪਲਾਈ ਤੁਸੀਂ ਕਰੋਗੇ, ਜੇ ਤੁਸੀਂ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਂਦਾ। ਖੈਰ ਇਹ ਹੈ ਕੀ ਨੇ ਜੀ, ugc ਵੱਲੋਂ ਆ ਜੀ। ਪਹਿਲੀ ਤਾਂ ਜਿਹੜਾ ਤੁਸੀਂ net ਦਾ ਐਗਜ਼ਾਮ ਦਿੰਦੇ ਹੋ, ਉਹਦੇ ਵਿੱਚ ਹੋ ਜਾਂਦਾ ਜੀ ਤੁਹਾਡਾ JRF। ਤੁਸੀਂ ਜੇ net ਦਾ ਐਗਜ਼ਾਮ ਦਿੱਤਾ, ਜੇ ਕੁਝ ਨੰਬਰ ਮੈਰਿਟ ਬਣਾਈ ਜਾਂਦੀ ਆ, ਕੁਝ ਮੈਰਿਟ ਤੱਕ net ਮੰਨਿਆ ਜਾਂਦਾ, ਜਿਹੜੇ ਉਸ ਤੋਂ ਅੱਗੇ ਹੁੰਦੇ ਨੇ ਉਹਨਾਂ ਨੂੰ JRF ਦੀ ਕੈਟਾਗਰੀ ਵਿੱਚ ਰੱਖ ਲਿਆ ਜਾਂਦਾ, ਜੂਨੀਅਰ ਰਿਸਰਚ fellowship ਦੇ ਲਈ। ਇਹਦੇ ਵਿੱਚ ਕੀ ਹੈ ਜੀ, ਸੈਂਤੀ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਦਿੰਦੀ ਹੈ ਤੁਹਾਨੂੰ ugc ਪਹਿਲੇ ਦੋ ਸਾਲ ਦੇ ਲਈ, ਸੈਂਤੀ ਹਜ਼ਾਰ ਪ੍ਰਤੀ ਮਹੀਨਾ ਪਹਿਲੇ ਦੋ ਸਾਲ ਦੇ ਲਈ। ਜਿਹੜੇ ਤਿੰਨ ਸਾਲ ਆ, ਟੋਟਲ ਪੰਜ ਸਾਲ ਦੇ ਲਈ ਦਿੰਦੇ ਨੇ ਜੀ ਇਹ JRF। ਤੇ ਜਿਹੜੇ ਅੰਤਮ ਦੇ ਤਿੰਨ ਸਾਲ ਹੁੰਦੇ ਨੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਜੀ S R F, senior research fellow. ਇਹਦੇ ਵਿੱਚ ਤੁਹਾਨੂੰ ਮਿਲਦਾ ਜੀ ਬਿਆਲੀ ਹਜ਼ਾਰ ਪ੍ਰਤੀ ਮਹੀਨਾ। ਇਹ ਜਿਹੜੀ ਆਹ ਚੀਜ਼ ਦੋਨੇ ਨੇ ਜੀ, ਇਹ ਇਹ ਇੱਕੋ fellowship ਆ ਜੀ। ਪਹਿਲੇ ਦੋ ਸਾਲ ਦੇ ਲਈ ਤੁਹਾਨੂੰ ਸੈਂਤੀ ਹਜ਼ਾਰ ਮਿਲੇਗਾ, ਅਗਲੇ ਤਿੰਨ ਸਾਲ ਦੇ ਲਈ ਮਿਲੇਗਾ ਤੁਹਾਨੂੰ ਬਿਆਲੀ ਹਜ਼ਾਰ ਰੁਪਇਆ। ਟੋਟਲ ਪੰਜ ਸਾਲ ਦੇ ਲਈ ਤੁਹਾਨੂੰ ugc ਇਹ fellowship ਦਿੰਦੀ ਆ। ਇਹ ਇਕੱਲਾ ਸੈਂਤੀ ਹਜ਼ਾਰ ਇੱਥੇ ਨਹੀਂ, ਇਹਦੇ ਵਿੱਚ ਤੁਹਾਡਾ ਐਨੂਅਲ ਇੱਕ ਤੁਹਾਨੂੰ ਕੰਟੀਨਜੈਂਸੀ ਮਿਲਦੀ ਹੈ ਜਿਹੜੀ ਵੀਹ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਹੋ ਸਕਦੀ ਆ। ਫਿਰ ਤੁਹਾਨੂੰ ਹਾਊਸ ਰੈਂਟ ਇਹਦੇ ਉੱਪਰ ਵੱਖਰਾ ਮਿਲਦਾ, ਉਹ ਤੁਹਾਡਾ ਦਸ ਪਰਸੈਂਟ ਤੋਂ ਲੈ ਕੇ ਵੀਹ ਪਰਸੈਂਟ ਤੱਕ ਉਹ ਹੋ ਸਕਦਾ, ਉਹ ਤੁਹਾਡੇ ਏਰੀਆ ਉੱਪਰ ਡਿਪੈਂਡ ਕਰਦਾ। ਸੋ ਇਹ ਅਪਰੋਕਸੀਮੇਟਲੀ ਜੇ ਸੈਂਤੀ ਹੈ ਤਾਂ ਇਹ ਤੁਸੀਂ ਮੰਨ ਕੇ ਚੱਲੋ ਕਿ ਚਾਲੀ ਬਿਆਲੀ ਬਿਆਲੀ ਪਲੱਸ ਹੋ ਜਾਂਦੀ ਹੈ ਜੀ। ਇਹ ਬਿਆਲੀ ਪਲੱਸ ਹੋ ਜਾਏਗੀ ਤੇ ਇਹ ਹੋ ਜਾਏਗੀ ਤੁਹਾਡੀ ਪੰਤਾਲੀ ਤੋਂ ਛਿਆਲੀ ਪਰਸੈਂਟ ਪਲੱਸ, ਮਤਲਬ ਬਿਆਲੀ ਕੁ ਹਜ਼ਾਰ ਰੁਪਏ ਤੁਹਾਨੂੰ ਪ੍ਰਤੀ ਮਹੀਨਾ ਮਿਲਦਾ ਜੀ ਜੇਕਰ ਤੁਸੀਂ net JRF ਕੀਤਾ ਹੁੰਦਾ। ਜੇਕਰ ਤੁਸੀਂ JRF ਨਹੀਂ ਕੀਤਾ, ਤੁਸੀਂ net ਵੀ ਨਹੀਂ ਕੀਤਾ, ਹੈ ਨਾ, net ਵੀ ਨਹੀਂ ਹੈਗਾ ਤੁਹਾਡਾ, JRF ਵੀ ਹੈ ਨਹੀਂ, ਤੁਸੀਂ ਐਡਮਿਸ਼ਨ ਲੈ ਲਈ, ਤਾਂ ਤੁਸੀਂ ਜੇਕਰ ਕੈਟਾਗਰੀ ਨਾਲ ਸੰਬੰਧਿਤ ਹੋ ਤਾਂ ਇਹ ugc ਵੱਲੋਂ ਹੀ ਹਰ ਸਾਲ ਜਿਹੜੀਆਂ fellowship ਮੰਗੀਆਂ ਜਾਂਦੀਆਂ ਨੇ। ਤੁਸੀਂ ਆਪਣਾ ਉਹਦੇ ਵਿੱਚ ਅਪਲਾਈ ਕਰੋਗੇ, ਅਪਲਾਈ ਕਰਨ ਦੀ ਕੋਈ ਫੀਸ ਨਹੀਂ ਹੁੰਦੀ, ਫ੍ਰੀ ਹੁੰਦਾ। ਤੁਸੀਂ ਆਪਣਾ Thesis ਲਿਖ ਕੇ ਦਿਓਗੇ ਕਿ ਟੌਪਿਕ ਲਿਖ ਕੇ ਦਿਓਗੇ ਕਿ ਇਹ ਟੌਪਿਕ ਉੱਪਰ ਮੈਂ ਆਪਣਾ ਕੰਮ ਕਰ ਰਿਹਾ, ਤੇ ਉਹ ਜਿਹੜੀ ਕੋਈ ਡਿਟੇਲ ਮੰਗੀ ਜਾਂਦੀ ਆ ਉਹ ਤੁਸੀਂ ਦੇ ਦੋਗੇ ਕਿ ਇੱਥੇ ਮੈਂ ਯੂਨੀਵਰਸਿਟੀ ਵਿੱਚ ਪੜ੍ਹ ਰਿਹਾ। ਉਹ ਫਿਰ ਆਪਣੇ ਅਕੋਰਡਿੰਗ ਉਹਨਾਂ ਦੀ ਕਮੇਟੀ ਬੈਠਦੀ ਆ, ਉਹ ਕਮੇਟੀ ਦੇ ਅਕੋਰਡਿੰਗ ਉਹ ਸੌ ਦੋ ਸੌ ਜਿੰਨੀ ਵੀ ਸਾਲ ਦੀਆਂ ਸੀਟਾਂ ਹੁੰਦੀਆਂ ਨੇ, ਉਨੀਆਂ ਸੀਟਾਂ ਉਹ ਕੱਢ ਦਿੰਦੇ ਨੇ ਕਿ ਇੰਨੇ ਕੈਂਡੀਡੇਟ ਨੂੰ ਅਸੀਂ ਚੁਣ ਲਿਆ ਹੈ, ਤੇ ਉਹਨਾਂ ਨੂੰ ਵੀ fellowship ਮਿਲ ਜਾਂਦੀ ਹੈ। ਭਾਵੇਂ ਤੁਹਾਡਾ net ਚਾਹੇ J R F ਨਹੀਂ ਹੈਗਾ, ਪਰ ਇੱਕ ਸ਼ਰਤ ਆ ਕਿ ਤੁਸੀਂ ਕਿਸੇ ਵੀ ਯੂਨੀਵਰਸਿਟੀ ਵਿੱਚ phd ਲਈ ਐਡਮਿਸ਼ਨ ਲਈ ਹੋਣੀ ਚਾਹੀਦੀ ਆ। ਇਹਦੇ ਵਿੱਚ ਜਿਹੜੀ ਸੈਲਰੀ ਆ ਜਾਂ ਜਿਹੜੀ fellowship ਆ, ਉਹ ਵੀ ਸੇਮ ਹੀ ਰਹਿੰਦੀ ਹੈ ਜੀ, ਸੈਂਤੀ ਹਜ਼ਾਰ ਤੇ ਬਿਆਲੀ ਹਜ਼ਾਰ, ਕੋਈ ਫਰਕ ਨਹੀਂ ਪੈਂਦਾ। ਸਮਾਂ ਇਹਦਾ ਵੀ ਪੰਜ ਸਾਲ ਲਈ ਹੁੰਦਾ ਹੈ। ਇਹ ਹੋ ਗਿਆ ਜੀ ਕੈਟਾਗਰੀ ਦੇ ਲਈ ਜਿਹੜੀ ਤੁਸੀਂ ਅਪਲਾਈ ਕਰ ਸਕਦੇ ਹੋ। ਅਗਲੀ ਹੈ ਜੀ, ਜੇਕਰ ਕੋਈ ਕੈਟਾਗਰੀ ਨਾਲ ਸੰਬੰਧਿਤ ਨਹੀਂ ਹੈਗਾ, ਹੈ ਨਾ, ਤਾਂ ਉਹ ਆ ਜਾਂਦੇ ਜੀ ਮਾਈਨੋਰਿਟੀ ਦੇ ਵਿੱਚ। ਮਾਈਨੋਰਿਟੀ ਵਿੱਚ ਕੀ ਆ? ਸਿੱਖ, ਬੁੱਧ, ਜੈਨ, ਈਸਾਈ, ਯਹੂਦੀ। ਜੇਕਰ ਇਹ ਪੰਜ ਧਰਮਾਂ ਨਾਲ ਸੰਬੰਧਿਤ ਕੋਈ ਵੀ ਕੈਂਡੀਡੇਟ ਹੈ ਤਾਂ ਉਹ ਮਾਈਨੋਰਿਟੀ ਦੀ ਦੇ ਲਈ ਅਪਲਾਈ ਕਰ ਸਕਦਾ, Minority fellowship ਦੇ ਲਈ। ਇਹਦੇ ਵਿੱਚ ਵੀ ਜਿਹੜੀ ਅਮਾਉਂਟ ਰਹਿੰਦੀ ਹੈ ਜੀ, ਉਹ ਸੇਮ ਰਹਿੰਦੀ ਆ, ਸੈਂਤੀ ਹਜ਼ਾਰ, ਬਿਆਲੀ ਹਜ਼ਾਰ। ਸਮਾਂ ਕਿੰਨਾ ਰਹਿੰਦਾ ਜੀ? ਇਹ ਵੀ ਪੰਜ ਸਾਲ ਦਾ ਰਹਿੰਦਾ। ਇਹਦੇ ਵਿੱਚ ਵੀ ਸੇਮ ਪ੍ਰੋਸੀਜਰ ਹੁੰਦਾ, ਐਸ ਸੀ ਐਸ ਟੀ ਵਾਲਾ ਉਸੇ ਪ੍ਰਕਾਰ ਨਾਲ ਤੁਸੀਂ ਆਪਣਾ ਟੌਪਿਕ ਦੇਵੋਗੇ, ਜਦੋਂ ਐਪਲੀਕੇਸ਼ਨਸ ਮੰਗਣਗੇ ਤੇ ਉਹ ਤੁਹਾਡੀ ਟੌਪਿਕ ਦੇ ਅਕੋਰਡਿੰਗ ਤੁਹਾਡਾ ਸਿਲੈਕਸ਼ਨ ਕਰ ਲੈਣਗੇ ਕਿ ਤੁਸੀਂ ਤੁਹਾਨੂੰ ਇਹ fellowship ਦੇਣੀ ਹੈ ਜਾਂ ਨਹੀਂ ਦੇਣੀ। ਇਹ ਨਹੀਂ ਹੈ ਕਿ ਤੁਸੀਂ ਇੱਕ ਵਾਰ ਅਪਲਾਈ ਕਰ ਸਕਦੇ ਹੋ। ਜੇਕਰ ਜਿੰਨਾ ਚਿਰ ਤੁਹਾਨੂੰ ਨਹੀਂ ਲੱਗਦੀ, ਜੇਕਰ ਤੁਸੀਂ ਪੰਜ ਸਾਲ ਮਤਲਬ phd ਕਰਦੇ, ਦੋ ਸਾਲ, ਤਿੰਨ ਸਾਲ ਹੋ ਗਏ, ਤੁਸੀਂ ਹਰ ਸਾਲ ਜਦੋਂ ਜਦੋਂ ਇਹ ਮੰਗੀ ਜਾਂਦੇ, ਤੁਸੀਂ ਹਰ ਸਾਲ ਅਪਲਾਈ ਕਰ ਸਕਦੇ ਹੋ। ਕੋਈ ਇੱਕ ਵਾਰ ਇਹ ਨਹੀਂ ਹੈ ਕਿ ਟਾਈਮ ਪੀਰੀਅਡ ਤੁਹਾਡਾ ਫਿਕਸ ਹੈ। ਹਾਂ, ਹੋ ਸਕਦਾ ਏਜ, ਸ਼ਾਇਦ ਮੈਨੂੰ ਹੁਣ ਇਹਦੇ ਬਾਰੇ ਕਨਫਰਮ ਨਹੀਂ ਹੈ ਕਿ ਏਜ ਕਨਫਰਮ ਏਜ ਕਿੰਨੀ ਘੱਟੋ ਘੱਟ ਜਾਂ ਵੱਧੋ ਵੱਧ ਕਿੰਨੀ ਮੰਗੀ ਜਾਂਦੀ ਹੈ। ਸੋ ਇਹ fellowships ਤੁਹਾਨੂੰ ਮਿਲ ਸਕਦੀਆਂ ਨੇ, ਸਾਰੇ ਕੈਂਡੀਡੇਟਸ ਨੂੰ ਮਿਲ ਸਕਦੀਆਂ ਨੇ, ਇਕੱਲੇ ਇਹ ਨਹੀਂ ਹੈ ਕਿ ਕਿਸੇ ਨੂੰ ਮਿਲ ਸਕਦੀ, ਕਿਸੇ ਇੱਕ ਨੂੰ ਹੀ ਮਿਲਣਗੀਆਂ। ਫਿਰ ਆਉਂਦੀ ਜੀ, ਜੇਕਰ ਤੁਹਾਨੂੰ ਇਹ ਵੀ ਨਹੀਂ ਮਿਲਦੀਆਂ fellowship, ਫਿਰ ਆ ਜਾਂਦੀ ਜੀ ਇੱਕ ਹੋਰ fellowship ਹੈ I C S S R ਦੀ। ਇਹਦੇ ਵਿੱਚ ਅਮਾਉਂਟ ਘੱਟ ਜਾਂਦੀ ਹੈ ਜੀ, ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲਦਾ। ਇਹਦੇ ਟਾਈਮ ਵੀ ਘੱਟ ਜਾਂਦਾ, ਇਹ ਮਿਲਦਾ ਜੀ ਦੋ ਸਾਲ ਦੇ ਦੇ ਲਈ ਪ੍ਰਤੀ ਮਹੀਨਾ। ਇਹਦੇ ਵਿੱਚ ਇਹਨੇ ਕੁਝ ਕੁ ਟੌਪਿਕ ਵਿਸ਼ੇ ਦੱਸੇ ਹੁੰਦੇ ਨੇ, ਇਕਨੋਮਿਕਸ, ਲਗਭਗ ਸਾਰੇ ਵਿਸ਼ਿਆਂ ਨੂੰ ਕਵਰ ਕਰ ਲੈਂਦੇ ਨੇ ਵੈਸੇ ਵੀ। ਸੋ ਇਹਦੇ ਵਿੱਚ ਜੇਕਰ ਤੁਸੀਂ ਇਹਨਾਂ ਵਿੱਚ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਇਹ fellowship ਲੱਗਣ ਦੇ ਵੀ ਚਾਂਸ ਹੈਗੇ ਨੇ। ਮੈਕਸੀਮਮ ਜਿਹੜੇ ਯੂਨੀਵਰਸਿਟੀ ਵਿੱਚ phd ਕਰਦੇ ਨੇ, ਜਾਂ ਤਾਂ ਉਹ ਫਿਰ ਆਪਣੇ ਕਿਸੇ ਕਾਲਜ ਵਿੱਚ ਐਡਜਸਟ ਹੋ ਜਾਂਦੇ ਨੇ, ਭਾਵੇਂ ਉਹ ਪ੍ਰਾਈਵੇਟ ਵਿੱਚ ਚਾਹੇ ਉਹ ਕਿਤੇ ਗੌਰਮੈਂਟ ਕਾਲਜ ਵਿੱਚ ਸੈੱਟ ਹੋ ਜਾਣ। ਜੇਕਰ ਤੁਸੀਂ ਕੋਈ fellowship ਲਈ ਹੋਈ ਆ, ਫਿਰ ਤੁਸੀਂ ਇਸ ਨਾਲ ਜੌਬ ਨਹੀਂ ਕਰ ਸਕਦੇ, ਤੁਹਾਨੂੰ ਯੂਨੀਵਰਸਿਟੀ ਵਿੱਚ ਰੈਗੂਲਰ ਰਹਿਣਾ ਪਵੇਗਾ। ਜੇਕਰ ਤੁਸੀਂ ਕਿਤੇ ਜੌਬ ਵਿੱਚ ਨਹੀਂ ਹੋ ਤਾਂ ਕੋਰਸ ਵਰਕ ਲਗਾਉਣ ਤੋਂ ਬਾਅਦ ਤੁਸੀਂ ਫ੍ਰੀ ਹੁੰਦੇ ਹੋ, ਚਾਹੇ ਆਪਣੀ phd ਘਰੇ ਬੈਠ ਕੇ ਕਰ ਲਓ, ਚਾਹੇ ਤੁਸੀਂ ਆਪਣੀ ਜੌਬ ਦੇ ਨਾਲ ਕਰ ਲਓ। ਸੋ ਇਹ ਮਤਲਬ ਜਿੱਥੇ ਤੱਕ ਅੰਦਾਜ਼ਾ ਹੈ ਤਾਂ ਕੋਈ ਬਹੁਤ ਘੱਟ ਕੈਂਡੀਡੇਟ ਹੁੰਦੇ ਨੇ ਜਿਹੜੇ phd ਵਿਹਲੇ ਰਹਿ ਕੇ ਕਰਦੇ ਨੇ, ਨਾ ਉਹਨਾਂ ਕੋਲ fellowship ਹੁੰਦੀ ਹੈ ਤੇ ਨਾ ਉਹ ਕਿਸੇ ਕਾਲਜ ਵਿੱਚ ਲੱਗੇ ਹੁੰਦੇ ਨੇ। ਜ਼ਿਆਦਾਤਰ ਕਾਲਜ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਐਡਜਸਟਮੈਂਟ ਹੋ ਜਾਂਦੀ ਆ ਜਾਂ ਫਿਰ ਉਹਨਾਂ ਨੂੰ fellowship ਮਿਲ ਜਾਂਦੀ ਆ। ਇਹ ਸ਼ਰਤ ਜ਼ਰੂਰ ਹੈ ਕਿ fellowship ਦੌਰਾਨ ਤੁਹਾਨੂੰ ਯੂਨੀਵਰਸਿਟੀ ਰੈਗੂਲਰ ਰਹਿਣਾ ਪੈਂਦਾ ਹੈ। ਜੇਕਰ ਤੁਸੀਂ ਮਤਲਬ fellowship ਦੌਰਾਨ ਤਾਂ ਛੱਡੋ, ਜੇਕਰ ਤੁਸੀਂ ਵੈਸੇ ਵੀ ਵਿਹਲੇ ਰਹਿ ਕੇ phd ਕਰਦੇ ਹੋ ਤਾਂ ਵੀ ਤੁਹਾਨੂੰ ਯੂਨੀਵਰਸਿਟੀ ਜਾਣਾ ਹੀ ਪਵੇਗਾ। ਕਿਉਂ ਜਾਣਾ ਪਵੇਗਾ? ਕਿਉਂਕਿ ਆਪਣੇ ਕੋਲ ਲਾਇਬ੍ਰੇਰੀ ਦੀ ਉਨੀ ਉਪਲਬਧਤਾ ਨਹੀਂ ਹੁੰਦੀ ਪਿੰਡਾਂ ਸ਼ਹਿਰਾਂ ਵਿੱਚ, ਸਾਨੂੰ ਯੂਨੀਵਰਸਿਟੀ ਦੀ ਜਿਹੜੀ ਲਾਇਬ੍ਰੇਰੀ ਆ ਉਹਨੂੰ ਵਰਤਣਾ ਹੀ ਪੈਂਦਾ। ਸੋ ਰੈਗੂਲਰ ਸਾਨੂੰ ਯੂਨੀਵਰਸਿਟੀ ਵਿੱਚ ਜਾਣਾ ਪੈਂਦਾ। ਜਿਹੜੀ ਮੈਂ ਇੱਕ ਇਹਦੇ ਵਿੱਚ ਕਰ ਰਿਹਾ ਸੀ ਪੋਸਟ ਡਾਕਟਰਲ fellowship ਦੀ, ਉਹਦੀ ਅਮਾਉਂਟ ਇਸ ਤੋਂ ਵੀ ਵੱਧ ਜਾਂਦੀ ਆ, ਉਹ ਪੰਜਾਹ ਹਜ਼ਾਰ ਪਲੱਸ ਹੁੰਦੀ ਹੈ ਜੀ। ਜੇਕਰ ਤੁਸੀਂ phd ਕਰ ਲਈ ਤਾਂ ਉਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਉਹ ਅਜੇ ਆਪਣਾ ਵਿਸ਼ਾ ਨਹੀਂ ਹੈ, ਸੋ ਉਹ ਇੱਕ ਵੱਖਰਾ ਵਿਸ਼ਾ ਹੈ। ਸੋ ਜੇਕਰ ਤੁਹਾਡਾ phd ਦੇ ਰਿਗਾਰਡਿੰਗ ਕਿਸੇ ਵੀ ਪ੍ਰਕਾਰ ਦਾ ਕੋਈ ਕੁਐਸਚਨ ਹੈ, ਪ੍ਰਸ਼ਨ ਹੈ, ਤਾਂ ਨਿਸ਼ਚਿੰਤ ਹੋ ਕੇ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਮੈਂ ਤੁਹਾਨੂੰ ਕਮੈਂਟ ਵਿੱਚ ਜ਼ਰੂਰ ਰਿਪਲਾਈ ਦੇਵਾਂਗਾ। ਇੱਕ ਗੱਲ ਹੋਰ, ਜੇਕਰ ਤੁਹਾਡਾ ਰਿਪਲਾਈ ਨਹੀਂ ਆਉਂਦਾ, ਤੁਸੀਂ ਇੱਕ ਦੋ ਦਿਨ ਵੇਟ ਕਰਦੇ ਹੋ, ਤੁਹਾਨੂੰ ਰਿਪਲਾਈ ਨਹੀਂ ਆਉਂਦਾ, ਵੈਸੇ ਤਾਂ ਤੁਸੀਂ ਦੁਬਾਰਾ ਕਮੈਂਟ ਕਰ ਦਿਓ ਉਸੇ ਕਮੈਂਟ ਦੇ ਨੀਚੇ, ਜੇਕਰ ਨਹੀਂ ਆਉਂਦਾ ਤਾਂ ਇਹ ਸਮਝ ਲਿਓ ਕਿ ਮੈਂ ਤੁਹਾਡਾ ਜਿਹੜਾ ਹੈ ਉਹਦੇ ਬਾਰੇ ਪਤਾ ਕਰ ਰਿਹਾ। ਧੰਨਵਾਦ ਜੀ।